ਚਰਨਜੀਤ ਚੰਨੀ ਕਿਸੇ ਪੰਥਕ ਧਿਰ 'ਚ ਜਾਂਦਾ ਤਾਂ ਸਮਝਿਆ ਜਾਂਦਾ ਸੀ ਵੀ ਉਹ ਬੰਦਾ ਵਧੀਆ ਵਾ। ਜਿੱਥੇ ਉਹ ਗਿਆ ਵਾ, ਉੱਥੋਂ ਤੇ ਸਮਝਿਆ ਜਾਂਦਾ ਵੀ ਇਹਨੂੰ ਕੋਈ ਹੋਰ ਬੁਲਾ ਰਿਹਾ ਸੀਗਾ, ਇਹਦੀ ਆਪਣੀ ਕੋਈ ਸੋਚ ਨਹੀਂ ਸੀ। ਬਾਕੀ ਗਿਆਨੀ ਹਰਪ੍ਰੀਤ ਸਿੰਘ ਦੇ ਤੇ ਉਂਗਲ ਕਰਨਾ ਜਿਹੜਾ ਨਾ, ਉਹ ਵੈਸੇ ਹੀ ਮਜ਼ਾਕ ਬਣਦਾ ਵਾ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਨੇ ਤੇ ਕਹਿ ਤਾ ਵੀ ਮੈਂ ਕੋਈ ਇਲੈਕਸ਼ਨ ਲੜਨੀ ਹੀ ਨਹੀਂ।
ਫਿਰ ਮਨਪ੍ਰੀਤ ਸਿੰਘ ਇਆਲੀ ਤੁਹਾਡੇ ਸੀਨੀਅਰ ਜਿਹੜੇ ਆਗੂ ਨੇ, ਉਹ ਆਜ਼ਾਦ ਚੋਣਾਂ ਕਿਉਂ ਲੜਦੇ? ਬੀਬੀ ਸਤਵੰਤ ਕੌਰ ਇੱਕ ਹੋਰ ਪੰਜ ਮੈਂਬਰੀ ਜਿਹੜੀ ਕਮੇਟੀ ਬਣਾਉਂਦੇ ਆ, ਉਹ ਕੀ ਮਸਲਾ ਵਾ?
ਇਹ ਤਾਂ ਬੀਬੀ ਜੀ ਦੱਸ ਸਕਦੇ ਆ।
ਕਾਂਗਰਸ ਪਾਰਟੀ ਨੂੰ ਇੱਕ ਵਾਰੀ ਫਿਰ ਕੰਟਰੋਵਰਸੀ 'ਚ ਪਾ ਦਿੱਤਾ। ਕਿ ਸੱਚਮੁੱਚ ਰਵਾਇਤੀ ਪਾਰਟੀਆਂ ਦੀ ਜਿਹੜੀ ਸਿਆਸਤ ਅਜਿਹੀ ਸੀ?
ਪਰ ਕਾਂਗਰਸੀਆਂ ਤੇ ਬੜੀ ਹੈਰਾਨਗੀ ਹੋ ਗਈ, ਉਹਨਾਂ ਦੇ ਤਿੰਨ ਚਾਰ ਲੀਡਰਾਂ ਨੇ ਜਿਹੋ ਜਿਹੇ ਬਿਆਨ ਦਿੱਤੇ ਆ। ਤੇ ਫਿਰ ਇਹਦਾ ਮਤਲਬ ਆ ਰੱਬ ਮੱਤ ਮਾਰਦਾ ਇਹਨਾਂ ਦੀ, ਕਾਂਗਰਸੀਆਂ ਦੀ ਮੱਤ ਮਾਰੀ ਗਈ ਆ। ਕੁਝ ਦਿਨ ਪਹਿਲਾਂ ਕਹਿ ਦਿੱਤਾ ਵੀ upper class, upper class, upper class ਸਾਰਾ ਕੁਝ। ਲੋਕਾਂ ਨੇ ਕਿਹਾ ਵੀ ਭਾਈ ਸਭ ਕੁਝ ਤੈਨੂੰ ਮਿਲਿਆ ਸੀ ਅੱਗੇ, ਪ੍ਰਧਾਨ ਵੀ ਤੂੰ ਰਿਹਾ ਵਾ, ਤੂੰ ਆਪੋਜੀਸ਼ਨ ਲੀਡਰ ਵੀ ਰਿਹਾ, ਤੂੰ ਚੀਫ ਮਿਨਿਸਟਰ ਵੀ ਰਿਹਾ ਵਾ।
ਪ੍ਰਤਾਪ ਸਿੰਘ ਬਾਜਵਾ ਬਿਆਨ ਦਿੰਦੇ ਆ ਕਿ ਜੀ ਇੱਥੇ ਇੰਨੇ ਬੰਬ ਚੱਲ ਗਏ, 32 ਬੰਬ ਰਹਿੰਦੇ ਆ, ਤੇ ਉਹਨਾਂ ਦੇ ਖਿਲਾਫ ਪਰਚਾ ਹੋ ਜਾਂਦਾ, ਪਰ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ। ਪੰਜਾਬ ਸਰਕਾਰ ਸ਼ਾਂਤ ਚਿੱਤ ਹੋ ਜਾਂਦੀ ਆ, ਜਦ ਕਿ ਉਹ ਬੀਬੀ ਖੁਦ ਮੰਨਦੇ ਆ ਕਿ ਕੁਝ ਅਫਸਰ ਆਏ ਆ।
ਵੀ ਕਿਹਦੇ ਤੇ ਕੇਸ ਕਰਨਾ ਨਹੀਂ ਕਰਨਾ, ਉਹ ਵੀ ਪਿਕ ਚੂਜ਼ ਕਰਦੇ ਆ ਉਹਨਾਂ ਨੂੰ ਵੀ।
ਇਹ ਪਿਕ ਐਂਡ ਚੂਜ਼ ਵਾਲੇ ਕੰਮ।
ਉਹ ਹੋ ਸਕਦਾ ਉਹਨਾਂ ਨੂੰ ਉਹਨਾਂ ਦਾ ਕੋਈ ਬੀਬੀ ਨਾਲ ਜ਼ਿਆਦਾ। ਤੇ ਬਾਜਵਾ ਸਾਹਿਬ ਤੇ ਆਪ ਨਹੀਂ ਬੋਲੇ ਇੰਨੀ ਦੇਰ ਉੱਥੇ, ਉਹ ਭਗਵੰਤ ਮਾਨ ਪਤਾ ਨਹੀਂ ਉਹਨਾਂ ਨੂੰ ਕੀ ਫਾਈਲਾਂ ਫੂਲਾਂ ਝਾੜ ਝੂੜ ਕੇ ਡਰਾ ਲੈਂਦਾ ਰਿਹਾ। ਜੇ ਰੋਲ ਕੀਤਾ ਹੁੰਦਾ ਤਾਂ ਭਗਵੰਤ ਮਾਨ ਨੂੰ ਵੀ ਨੱਥ ਪਈ ਹੋਣੀ ਸੀ, ਕਿਸੇ ਨੇ ਜੁਰਤ ਨਹੀਂ ਕੀਤੀ, ਕਿਉਂਕਿ ਉਹ ਇਹਨਾਂ ਦੇ ਗਲੋਂ ਲੱਥ ਨਹੀਂ ਸਕਦੇ। ਜਿਸ ਤਰ੍ਹਾਂ ਸੁਖਬੀਰ ਦੇ ਗਲੋਂ ਬਰਗਾੜੀ ਨਹੀਂ ਨਾ ਲੱਥਣਾ, ਸੌਦਾ ਸਾਧ ਨਹੀਂ ਨਾ ਲੱਥਣਾ, ਜੋ ਮਰਜ਼ੀ ਸੁਖਬੀਰ ਕਰਦਾ ਫਿਰ ਮੈਂ ਪੈਸਾ ਉਹਦੇ ਕੋਲ ਹੈਗਾ, ਅਰਮਾ ਕਰਮਾ।
ਪਰ ਉਸੇ ਬਰਗਾੜੀ ਬਹਿਬਲ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਨੂੰ ਸੰਮਤੀ ਚੋਣਾਂ ਦੇ ਵਿੱਚ ਵੱਡੀ ਲੀਡ
ਹੋ ਸਕਦਾ ਜੀ, ਹੋ ਸਕਦਾ। ਸੰਮਤੀ ਚੋਣਾਂ ਹੋਰ ਚੀਜ਼ਾਂ ਹੁੰਦੀਆਂ ਨੇ, ਅਸੈਂਬਲੀ ਤੇ ਪਾਰਲੀਮੈਂਟ ਚੀਜ਼ਾਂ ਹੋਰ ਚੀਜ਼ਾਂ।
ਪਰ ਵੋਟਰ ਤਾਂ ਉਹੀ ਹੁੰਦੇ ਨੇ ਜੀ।
ਜਦੋਂ ਸੁਖਬੀਰ ਦੀ ਵੀ ਤੇ ਸੁਖਬੀਰ ਦੇ ਬਾਪੂ ਦੀ ਵੀ ਜ਼ਮਾਨਤ ਜ਼ਬਤ ਹੋਈ ਆ, 100-100 ਕਰੋੜ ਰੁਪਈਆ ਲਾ ਕੇ ਵੀ, ਇਹ ਉਹੀ ਵੋਟਰ ਸੀਗੇ ਉਦੋਂ ਵੀ। ਹੁਣ ਕੀ ਹੋ ਗਿਆ ਉਹਨਾਂ ਵੋਟਰਾਂ ਨੂੰ?
ਕਈ ਵਾਪਸ ਵੀ ਆ ਜਾਂਦੇ ਆ।
ਜਦੋਂ ਮੈਂ ਤੁਹਾਡੇ ਘਰ ਚੱਲ ਜਾਵਾਂ, ਫਿਰ ਤੁਹਾਡੇ ਬਣ ਜਾਂਦਾ ਜੀ।
ਬਹੁਤ ਸਾਰੇ ਲੀਡਰ ਵਾਪਸ ਵੀ ਮੁੜ ਆਏ।
ਨਹੀਂ, ਕੋਈ ਜਿਹੜੇ ਮੁੜ ਆਏ ਹੋਣਗੇ, ਪਤਾ ਨਹੀਂ। ਗੱਲ ਹੈ ਜੀ, ਉਹ ਤਾਂ ਆਪਣਾ ਟਾਈਮ ਪਾਸ ਕਰਨ ਡਿਆ, 4 ਸਾਲ ਉਹਦੇ ਚੁਟਕਲੇ ਸੁਣਾਉਂਦਿਆਂ ਹੋ ਗਿਆ, ਕੀ ਬਣਦਾ ਵਾ? ਇਹਨਾਂ ਦੇ ਪੈਸੇ ਇਕੱਠੇ ਕਰਨ ਤੋਂ ਬਿਨਾਂ ਕਿਤੇ ਕੱਖ ਨਹੀਂ ਕੰਮ। ਨਾਲੇ ਸਰਕਾਰ ਤਾਂ ਦਿੱਲੀ ਵਾਲਿਆਂ ਚਲਾਈ ਹੈ, ਇਹਦੇ ਤੇ ਵਿਚਾਰੇ ਤੇ ਬਸ। ਅਸੀਂ ਲੋਕ ਵੇਂਹਦੇ ਕੰਧਾਂ ਨਾਲ ਵੱਜਦੇ ਫਿਰਦੇ, ਨਸ਼ਾ ਜਿਹੜਾ ਫ੍ਰੀ ਆ, ਕੋਈ ਇਹਨਾਂ ਨੂੰ ਡੱਕਣ ਵਾਲਾ ਹੀ ਨਹੀਂਗਾ। ਗੈਂਗਸਟਰਾਂ ਦਾ ਪੂਰਾ ਰਾਜ ਆ।
ਉਹਨਾਂ ਦੀ ਪੁਸ਼ਤ ਪਨਾਹੀ ਕੌਣ ਕਰਦਾ?
ਪੁਸ਼ਤ ਪਨਾਹੀ ਸਰਕਾਰਾਂ ਹੀ ਕਰਦੀਆਂ, ਹੋਰ ਕੌਣ ਕਰਦੀ ਜੀ? ਸਰਕਾਰ ਹੀ ਆ। ਬਹੁਤ
ਤੁਹਾਡੀ ਪਾਰਟੀ ਜੇ ਰਾਜ ਭਾਗ ਵਿੱਚ ਆਉਂਦੀ ਆ, ਕੀ ਏਜੰਡਾ ਹੋਵੇਗਾ ਨਸ਼ਿਆਂ ਦੇ ਉੱਤੇ ਜਾਂ ਫਿਰ ਗੈਂਗਵਾਰ ਦੇ ਉੱਤੇ?
ਜ਼ੀਰੋ ਟੋਲਰੈਂਸ। ਇਹ ਤਾਂ ਕਰਾਂਗੇ ਤਾਂ ਤਾਂ ਪਤਾ ਲੱਗੂਗਾ।
ਉਹ ਤਾਂ ਕਾਂਗਰਸ ਵੀ ਕਹਿੰਦੀ ਸੀ, ਆਮ ਆਦਮੀ ਪਾਰਟੀ।
ਚਲੋ ਜੀ, ਉਹਨਾਂ ਨੂੰ
ਜ਼ੀਰੋ ਟੋਲਰੈਂਸ।
ਉਹ ਤਾਂ ਭਰਤੀ ਕਰਨ ਦੇ ਕਾਬਿਲ ਹੀ ਨਹੀਂ ਰਹਿ ਗਏ। ਜਦੋਂ ਤੁਸੀਂ ਆਪ ਹੀ ਤੇ ਦੱਸ ਦਿੱਤਾ ਵੀ ਇੱਥੇ ਸਾਰੀਆਂ ਗੱਲਾਂ, ਇੱਕ ਇੱਕ ਗੱਲ ਸੁਖਬੀਰ ਮੰਨ ਕੇ ਗਿਆ ਤੇ ਮੁਕਤਸਰ ਮਾਘੀ ਦੇ ਮੇਲੇ ਤੇ ਜਾ ਕੇ ਉਹਨੇ ਕਿਹਾ ਅਸੀਂ ਗੱਲ ਹੀ ਕੋਈ ਨਹੀਂ ਕੀਤੀ।
ਤੇ ਤੁਹਾਡੇ ਹੀ ਲੀਡਰ ਕਿਉਂ ਛੱਡ ਕੇ ਕੁਝ ਉਹਨਾਂ ਨਾਲ ਜਾ ਰਹੇ ਆ, ਕੁਝ ਭਾਜਪਾ 'ਚ ਜਾ ਰਹੇ ਆ? ਇਹ ਲੀਡਰ ਆ ਜੀ ਜਿਹੜੇ ਢੀਂਡਸਾ ਸਾਹਿਬ ਦੇ ਔਰ ਤੁਹਾਡੇ ਸਾਥੀ ਆ ਪੁਨਰ ਸੁਰਜੀਤ ਦਲ। ਪੰਜਾਬ ਦੀ ਸਿਆਸਤ ਵਿੱਚ ਨਿੱਤ ਨਵੀਆਂ ਜਿਹੜੀਆਂ ਡਿਵੈਲਪਮੈਂਟਾਂ ਹੋ ਰਹੀਆਂ ਨੇ, ਉਥਲ-ਪੁਥਲ ਹੋ ਰਹੀ ਆ ਔਰ ਨਾਲ ਦੀ ਨਾਲ 2027 ਦੀਆਂ ਚੋਣਾਂ ਹੋਣ ਕਰਕੇ ਪੰਜਾਬ ਦੀਆਂ ਸਾਰੀਆਂ ਹੀ ਰਾਜਨੀਤਿਕ ਧਿਰਾਂ ਜਿਹੜੀਆਂ ਨੇ ਉਹ ਰਵਾਇਤੀ ਪਾਰਟੀਆਂ ਸਮੇਤ ਪੂਰੇ ਦਲ ਬਲ ਦੇ ਨਾਲ ਲੱਗੀਆਂ ਹੋਈਆਂ ਨੇ। ਸੋ ਇਹਨਾਂ ਹਾਲਾਤਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਜਿਹੜਾ ਉਹ ਵੀ ਆਪਣੀ ਸਰਗਰਮੀ ਦਿਨੋਂ ਦਿਨ ਜਿਹੜਾ ਉਹ ਵਧਾ ਰਿਹਾ। ਉਹਨਾਂ ਵੱਲੋਂ ਵੀ ਆਪਣੀਆਂ ਕਮੇਟੀ ਦੇ ਵਿੱਚ ਜਿਹੜੀਆਂ ਨਿਯੁਕਤੀਆਂ ਕੀਤੀਆਂ ਗਈਆਂ ਨੇ, ਹੋਰ ਜ਼ਿਲ੍ਹਾ ਲੈਵਲ ਦੀ ਜਾਂ ਸੂਬਾ ਲੈਵਲ ਦੀ ਜਿਹੜੀ ਲੀਡਰਸ਼ਿਪ ਆ ਉਹਨੂੰ ਲਾਮਬੰਦ ਕੀਤਾ ਜਾ ਰਿਹਾ। ਔਰ ਅਕਾਲੀ ਦਲ ਪੁਨਰ ਸੁਰਜੀਤ ਦੇ ਬਹੁਤ ਹੀ ਸੀਨੀਅਰ ਆਗੂ ਤੇ ਸਾਬਕਾ ਵਜ਼ੀਰ ਸੁੱਚਾ ਸਿੰਘ ਜੀ ਛੋਟੇਪੁਰ ਸਾਡੇ ਨਾਲ ਨੇ। ਉਹਨਾਂ ਨਾਲ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਅੱਜ ਦੇ ਸਿਆਸੀ ਹਾਲਾਤ ਆ ਉਹਨਾਂ ਦੇ ਉੱਤੇ ਕਰਾਂਗੇ। ਜਥੇਦਾਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਠੀਕ ਹੋ ਜੀ? ਸਿਹਤਾਂ ਬੁਲੰਦ ਨੇ?
ਬਹੁਤ ਵਧੀਆ ਭਾਈ ਸਾਹਿਬ ਜੀ, ਕਿਰਪਾ ਕਰੋ।
ਜਥੇਦਾਰ ਜੀ, ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੀ ਜੋ ਲੋਕਾਂ ਨੇ ਤੁਹਾਨੂੰ ਹੁੰਗਾਰਾ ਦਿੱਤਾ ਸੀ ਜਦੋਂ ਭਰਤੀ ਹੋਈ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਉੱਤੇ, ਅਸੀਂ ਖੁਦ ਤੁਹਾਡੇ ਇੱਕ ਸਮਾਗਮ ਦੇ ਵਿੱਚ ਪਿੰਡ ਕੋਟ ਸੰਤੋਖ ਰਾਏ ਵਿੱਚ ਆਏ ਸੀ। ਉਦੋਂ ਤੋਂ ਲੈ ਕੇ ਹੁਣ ਤੱਕ ਪਾਰਟੀ ਦਾ ਜਿਹੜਾ ਪੋਲੀਟੀਕਲ ਸਫ਼ਰ ਆ ਉਹ ਕਿਵੇਂ ਦਾ ਹੈ?
ਦੇਖੋ, ਜਦੋਂ ਨਵੀਂ ਪਾਰਟੀ ਬਣਦੀ ਹੈ ਨਾ ਜੀ, ਉਹਦੇ ਵਿੱਚ ਕਈ ਉਤਰਾਅ ਚੜ੍ਹਾਅ ਆਉਂਦੇ ਆ। ਸਾਰੇ ਬੰਦਿਆਂ ਨੂੰ ਨਾਲ ਕੈਰੀ ਕਰਨਾ ਹੁੰਦਾ, ਕਿਸੇ ਦਾ ਸੁਭਾਅ ਕਿਸ ਤਰ੍ਹਾਂ ਦਾ ਹੁੰਦਾ, ਕਿਸੇ ਦਾ ਕੁਸ ਤਰ੍ਹਾਂ ਦਾ ਹੁੰਦਾ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਪਾਰਟੀ ਜਿਹੜੀ ਆ ਅਕਾਲ ਤਖਤ ਤੋਂ ਬਣੀ ਹੈ ਔਰ ਇੱਕ ਬੜੇ ਵੱਡੇ ਹੁਕਮਨਾਮੇ ਤੋਂ ਬਾਅਦ ਇਹ ਪਾਰਟੀ ਹੋਂਦ 'ਚ ਆਈ ਸੀ। ਪੰਜ ਸਿੰਘ ਸਾਹਿਬਾਨਾਂ ਨੇ ਸਾਰੀਆਂ ਪਾਰਟੀਆਂ ਨੂੰ ਇਕੱਠੇ ਹੋਣ ਦਾ ਸੰਦੇਸ਼ ਦਿੱਤਾ ਸੀ ਔਰ ਸਾਰਿਆਂ ਨੂੰ ਕਿਹਾ ਸੀ ਵੀ ਰਲ ਕੇ ਸਾਰੇ ਭਰਤੀ ਕਰੋ ਤੇ ਨਵਾਂ ਪਾਰਟੀ ਜਿਹੜੀ ਆ ਉਹ ਸਾਰੀਆਂ ਪਹਿਲੀਆਂ ਪਾਰਟੀਆਂ ਦਾ ਭੋਗ ਪਾ ਕੇ ਚੁੱਲ੍ਹੇ ਆਪਣੇ ਆਪਣੇ ਬੰਦ ਕਰਕੇ ਤੇ ਨਵੀਂ ਪਾਰਟੀ ਬਣਾਈ ਜਾਵੇ, ਅਕਾਲੀ ਦਲ ਪੁਨਰ ਸੁਰਜੀਤ, ਤਾਂ ਹੀ ਇਹਦਾ ਨਾਂ ਰੱਖਿਆ ਸੀਗਾ। ਸੋ ਉਹਦੇ ਵਾਸਤੇ ਬੜਾ ਅਫਸੋਸ ਆ ਕਿ ਜਿਨ੍ਹਾਂ ਲੋਕਾਂ ਨੇ ਲੰਬਾ ਸਮਾਂ ਰਾਜ ਕੀਤਾ, ਜਿਹੜੇ ਲੋਕ ਅਕਾਲ ਤਖਤ ਦੇ ਨੂੰ ਕਹਿੰਦੇ ਰਹੇ ਵੀ ਅਕਾਲ ਤਖਤ ਤੋਂ ਹਰ ਮੋਰਚਾ ਲੱਗਦਾ ਸੀ, ਅਕਾਲ ਤਖਤ ਤੋਂ ਨਤਮਸਤਕ ਹੋ ਕੇ ਵੱਡੀਆਂ ਵੱਡੀਆਂ ਕਾਨਫਰੰਸਾਂ ਕਰਦੇ ਸੀ, ਉੱਥੋਂ ਸ਼ਕਤੀ ਮਿਲਦੀ ਸੀ। ਉਸ ਅਕਾਲ ਤਖਤ ਨੂੰ ਜੋ 2 ਦਸੰਬਰ 2024 ਨੂੰ ਉੱਥੋਂ ਫਰਮਾਨ ਹੋਇਆ ਸੀ, ਉਹ ਸਾਰਾ ਸਾਰੀ ਜਗਤ ਦੇ ਸਾਹਮਣੇ ਉਹਨਾਂ ਨੇ ਮੰਨਿਆ, ਵਿਦੇਸ਼ਾਂ ਵਿੱਚ ਬੈਠੇ ਲੋਕਾਂ ਨੇ ਵੀ ਦੇਖਿਆ ਔਰ ਇੱਕ ਕਿਸਮ ਦਾ ਕੌਮ ਦਾ ਗੌਰਵਮਈ ਇਤਿਹਾਸ ਸੁਰਜੀਤ ਹੋਇਆ ਸੀ, ਕਿਉਂਕਿ ਉੱਦਣ ਫੈਸਲੇ ਜਿਸ ਤਰ੍ਹਾਂ ਕਿਸੇ ਵੇਲੇ ਬਹੁਤ ਵੱਡੇ ਜਰਨੈਲ ਅਕਾਲੀ ਫੂਲਾ ਸਿੰਘ ਜੋ ਅਕਾਲ ਤਖਤ ਦੇ ਜਥੇਦਾਰ ਸੀ, ਜਿਹੜੇ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਜੇ ਕੋਈ ਉਹਨਾਂ 'ਚੋਂ ਊਣਤਾਈ ਸੀ ਤਲਬ ਕਰਦੇ ਸੀ, ਉਸ ਅਕਾਲ ਤਖਤ ਤੋਂ ਜਿਸ ਤਰ੍ਹਾਂ ਦਾ ਉਸ ਦਿਨ ਹੁਕਮਨਾਮਾ ਹੋਇਆ ਸੀ, ਲੋਕਾਂ ਦਾ ਅਕਾਲ ਤਖਤ 'ਚ ਭਰੋਸਾ ਵੀ ਸਿੱਖ ਅਕਾਲ ਤਖਤ ਨੂੰ ਸਮਰਪਿਤ ਆ, ਸਾਰੀ ਦੁਨੀਆ ਨੇ ਇਹ ਦੇਖਿਆ ਸੀਗਾ, ਕਿਉਂਕਿ ਹਰ ਗੱਲ ਜਿਹੜੀ ਆ ਉਸ ਵੇਲੇ ਅਕਾਲ ਤਖਤ ਦੇ ਜਥੇਦਾਰ ਦੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਡਿਊਟੀ ਲੱਗੀ ਸੀ। ਉਹਨਾਂ ਨੇ ਇੱਕ ਇੱਕ ਗੱਲ ਜਿਹੜੀ ਆ ਵੀ ਕੌਮ ਦੀ ਦੁਰਦਸ਼ਾ ਦਾ ਕਾਰਨ ਕੀ ਆ, ਬਰਗਾੜੀ ਕਾਂਡ, ਤੁਹਾਡੀਆਂ ਕੁਰਸੀ ਦਾ ਮੋਹ, ਪਰਿਵਾਰਵਾਦ, ਜਿਹਦੇ ਕਰਕੇ ਪਾਰਟੀ ਥੱਲੇ ਗਈ ਆ, ਪਾਰਟੀ ਦਾ ਗ੍ਰਾਫ ਕਿੰਨਾ ਥੱਲੇ ਗਿਆ। ਪੰਜਾਬੀ ਸੂਬਾ ਬਣਾਉਣ ਦੇ ਬਾਵਜੂਦ ਅਕਾਲੀ ਦਲ ਦਾ ਗ੍ਰਾਫ ਇੰਨਾ ਥੱਲੇ ਜਾਣਾ ਇੱਕ ਚਿੰਤਾ ਦਾ ਵਿਸ਼ਾ ਸੀ। ਜਿੱਥੇ ਸਿਆਸੀ ਬੰਦਿਆਂ ਵਾਸਤੇ ਚਿੰਤਾ ਦਾ ਵਿਸ਼ਾ ਸੀ, ਉੱਥੇ ਧਾਰਮਿਕ ਲੋਕਾਂ ਵਾਸਤੇ ਵੀ ਚਿੰਤਾ ਦਾ ਵਿਸ਼ਾ ਸੀ, ਜਿਹਦੇ ਕਰਕੇ ਅਕਾਲ ਤਖਤ ਨੇ ਇੰਟਰਵੀਨ ਕੀਤਾ ਔਰ ਉੱਥੇ ਇੱਕ ਇੱਕ ਗੱਲ ਜਿਹੜੀ ਆ ਉਹ ਮਨਵਾਈ ਗਈ ਭਈ।
ਪਰ ਉਹ ਸਾਰੀਆਂ ਗੱਲਾਂ ਮੰਨੀਆਂ ਜਿਹੜੀਆਂ, ਫਿਰ ਮਾਘੀ ਦੀ ਜਿਹੜੀ ਕਾਨਫਰੰਸ ਹੁੰਦੀ ਪਿਛਲੇ ਸਾਲ, ਉੱਥੇ ਜਾ ਕੇ ਉਹ ਮੁੱਕਰ ਗਏ ਵੀ ਅਸੀਂ ਤਾਂ ਕੁਝ ਕੀਤਾ ਹੀ ਨਹੀਂ।
ਬਦਕਿਸਮਤੀ ਹੈ ਨਾ ਜੀ, ਇਹ ਬਦਕਿਸਮਤੀ ਆ। ਇਹਦਾ ਮਤਲਬ ਉਹਨਾਂ ਨੇ ਅਕਾਲ ਤਖਤ ਦਾ ਹੁਕਮ ਨਹੀਂ ਮੋੜਿਆ, ਅਕਾਲ ਤਖਤ ਦਾ ਮਾਨ ਮਰਯਾਦਾ ਸਤਿਕਾਰ ਵੀ ਲੋਕਾਂ 'ਚ ਘਟਾਇਆ, ਕੋਸ਼ਿਸ਼ ਉਹਨਾਂ ਕੀਤੀ ਆ। ਵੈਸੇ ਜਿਹੜੇ ਲੋਕ ਅਕਾਲ ਤਖਤ ਨੂੰ ਮੰਨਣ ਵਾਲੇ ਨੇ, ਉਹਨਾਂ ਵਾਸਤੇ ਤਾਂ ਹਮੇਸ਼ਾ ਸਤਿਕਾਰ ਰਹਿਣਾ, ਪਰ ਅਕਾਲੀ ਦਲ ਦੇ ਸੋ ਕਾਲਡ ਆਪਣੇ ਆਪ ਬਣੇ ਪ੍ਰਧਾਨ ਜਿਹੜੇ ਆ, ਜਿਨ੍ਹਾਂ ਨੂੰ ਇੰਨੇ ਲੰਬਾ ਟਾਈਮ ਕੌਮ ਨੇ ਸ਼ਕਤੀ ਦਿੱਤੀ, ਪੰਜ ਵਾਰੀ ਉਹ ਪਰਿਵਾਰ ਮੁੱਖ ਮੰਤਰੀ ਰਿਹਾ, ਪਿਛਲੇ 30-35 ਸਾਲ ਤੋਂ ਅਕਾਲੀ ਦਲ ਦੇ ਪ੍ਰਧਾਨ ਵੀ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੀ, ਅਕਾਲ ਤਖਤ ਦਾ ਜਥੇਦਾਰ ਵੀ ਉਹਨਾਂ ਦੀ ਮਰਜ਼ੀ ਦਾ ਬਣਦਾ ਰਿਹਾ। ਤੇ ਲੋਕ
ਜਥੇਦਾਰ ਜੀ, ਇੱਕ ਗੱਲ ਇੱਥੇ ਮੈਂ ਹੋਰ ਕਰਨੀ ਚਾਹੁੰਦਾ ਕਿ ਅਕਾਲ ਤਖਤ ਸਾਹਿਬ ਨੇ ਤਾਂ ਕਿਹਾ ਸੀ ਵੀ ਇਹ ਚੁੱਲ੍ਹੇ ਸਮੇਟਣੇ ਆ, ਤੇ ਹੁਣ ਰਾਜਨੀਤਿਕ ਧਿਰਾਂ ਜਾਂ ਆਮ ਜਿਹੜੇ ਸਿੱਖ ਬੁੱਧੀਜੀਵੀ ਆ, ਉਹ ਵੀ ਤੁਹਾਡੇ ਤੇ ਇਲਜ਼ਾਮ ਲਾਉਂਦੇ ਕਿ ਤੁਸੀਂ ਵੱਖਰਾ ਚੁੱਲ੍ਹਾ ਬਣਾ ਲਿਆ, ਜਦ ਕਿ ਇਹਨਾਂ ਨੂੰ ਪੰਥਕ ਏਕਤਾ ਜਿਹੜੀ ਆ, ਇਹਨੂੰ ਕੰਸੋਲੀਡੇਟ ਕਰਨਾ ਸੀ ਅਸੀਂ।
ਦੇਖੋ, ਤੁਸੀਂ ਉਹ ਗੱਲ ਭੁੱਲ ਗਏ ਨਾ, ਉਹਨਾਂ ਨੇ ਕਿਹਾ ਸੀ ਭਰਤੀ ਕਰੋ, ਭਰਤੀ ਕਰੋ ਤੇ ਭਰਤੀ ਬੋਗਸ ਨਹੀਂ ਹੋਣੀ ਚਾਹੀਦੀ, ਇਹ ਆਧਾਰ ਕਾਰਡ ਦੇ ਨਾਲ ਲਾ ਕੇ ਭਰਤੀ ਹੋਣੀ ਚਾਹੀਦੀ ਹੈ।
ਨਹੀਂ, ਉਹਨਾਂ ਦੀ ਭਰਤੀ ਵੱਖਰੀ ਸੀ, ਤੁਹਾਡੀ ਵੱਖਰੀ ਸੀ।
ਨਹੀਂ, ਉਹਨਾਂ ਦਾ ਉਹਨਾਂ ਦੀ ਤਾਂ ਭਰਤੀ ਕੀਤੀ ਨਹੀਂ ਜੀ, ਉਹਨਾਂ ਦੀ ਤਾਂ ਭਰਤੀ ਸਾਰੀ।
ਹੁਣ ਗਿਣਤੀ ਕਿੰਨੀ ਕਿੰਨੀ ਆ? ਪਰ ਉਹ ਵੀ ਤੇ ਦਾਅਵਾ ਕਰਦੇ ਨਾ 24 ਲੱਖ ਦਾ।
ਦਾਅਵਾ ਕਰਨਾ ਹੋਰ ਚੀਜ਼ ਆ, ਭਰਤੀ ਅਸਲੀਅਤ ਹੋਣੀ ਹੋਰ ਚੀਜ਼ ਆ।
ਇਹ ਤੁਹਾਡੀ ਕੁੱਲ ਭਰਤੀ ਕਿੰਨੀ ਹੋਈ ਸੀ ਜੀ?
ਸਾਡੀ 15 ਲੱਖ ਦੀ ਜੀ।
ਠੀਕ ਹੈ ਜੀ।
ਸਾਡੀ 15 ਲੱਖ ਦੀ ਭਰਤੀ ਹੋਈ ਸੀ। ਉਹ ਤਾਂ ਭਰਤੀ ਕਰਨ ਦੇ ਕਾਬਿਲ ਹੀ ਨਹੀਂ ਰਹਿ ਗਏ, ਜਦੋਂ ਤੁਸੀਂ ਆਪ ਹੀ ਤੇ ਦੱਸ ਦਿੱਤਾ ਵੀ ਇੱਥੇ ਸਾਰੀਆਂ ਗੱਲਾਂ, ਇੱਕ ਇੱਕ ਗੱਲ Sukhbir ਮੰਨ ਕੇ ਗਿਆ ਤੇ ਮੁਕਤਸਰ ਮਾਘੀ ਦੇ ਮੇਲੇ ਤੇ ਜਾ ਕੇ ਉਹਨੇ ਕਿਹਾ ਅਸੀਂ ਗੱਲ ਹੀ ਕੋਈ ਨਹੀਂ ਕੀਤੀ। ਲੋਕ ਤਾਂ ਮੁਕਤਸਰ ਜਾ ਕੇ ਬਦਾਵਾ ਪੜਵਾਉਂਦੇ ਰਹੇ ਆ। ਇਹਨਾਂ ਨੇ ਜਿਹੜੀਆਂ ਗੱਲਾਂ ਮੰਨੀਆਂ ਸੀ, ਅਕਾਲ ਤਖਤ ਤੇ ਜਾ ਕੇ ਬਦਾਵਾ ਦਿੱਤਾ।
ਅੱਛਾ, ਇੱਕ ਗੱਲ ਹੋਰ ਆ ਕਿ ਜਿਹੜੇ ਲੋਕ ਪੰਥਕ ਇਤਿਹਾਸ ਦੇ ਵਿੱਚ ਦੋਸ਼ੀ ਆ ਜਾਂ ਕਹਿ ਲਓ ਕਿ ਅਕਾਲ ਤਖਤ ਸਾਹਿਬ ਵੱਲੋਂ ਉਹਨਾਂ ਨੂੰ ਸਜ਼ਾਵਾਂ ਵੀ ਲਗਾਈਆਂ ਗਈਆਂ, ਤੁਹਾਡਾ ਦਲ ਜਿਹੜਾ ਵਾ ਉਹਨਾਂ ਦੇ ਹੀ ਸਬਸਟੀਟਿਊਟ ਵਜੋਂ ਉੱਭਰਦਾ, ਤੇ ਤੁਹਾਡੇ ਹੀ ਲੀਡਰ ਕਿਉਂ ਛੱਡ ਕੇ ਕੁਝ ਉਹਨਾਂ ਨਾਲ ਜਾ ਰਹੇ ਆ, ਕੁਝ ਭਾਜਪਾ 'ਚ ਜਾ ਰਹੇ ਆ?
ਕਿਹੜਾ ਗਿਆ
ਇੱਕ ਤੇ ਤੁਹਾਡੇ ਚਰਨਜੀਤ ਸਿੰਘ ਚਲ ਗਿਆ, ਇੱਕ ਤੁਹਾਡੇ ਉੱਥੋਂ ਮਾਲਵੇ ਦੇ ਸੰਗਰੂਰ ਜ਼ਿਲ੍ਹੇ ਚੋਂ, ਬਰਨਾਲੇ ਚੋਂ ਗਏ ਆ।
ਤੁਸੀਂ ਬਰਨਾਲੇ ਚੋਂ ਹਾਲੇ ਕੋਈ ਨਹੀਂ ਗਿਆ, ਨਿੱਕੇ ਨਿੱਕੇ ਬੰਦਾ ਕੋਈ ਗਿਆ ਹੋਊਗਾ, ਉਹ ਸਾਡੇ ਕੋਲ ਆਏ ਵੀ ਆ।
ਵੱਡੇ ਲੀਡਰ ਆ ਜੀ ਜਿਹੜੇ ਢੀਂਡਸਾ ਸਾਹਿਬ ਦੇ ਔਰ ਤੁਹਾਡੇ ਸਾਥੀ ਆ ਪੁਨਰ ਸੁਰਜੀਤ ਦਲ ਦੇ।
ਕੋਈ ਢੀਂਡਸੇ ਦਾ ਵੱਡਾ ਬੰਦਾ ਕੋਈ ਨਹੀਂ ਗਿਆ, ਕੋਈ ਐਮਐਲਏ ਰਿਹਾ ਹੋਏ, ਵਜ਼ੀਰ ਰਿਹਾ ਹੋਏ, ਕੋਈ ਨਹੀਂ ਗਿਆ। ਚਰਨਜੀਤ
ਖੋਰਾ ਤੇ ਲੱਗਦਾ ਜੀ, ਭਾਵੇਂ ਕੋਈ ਬਲਾਕ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਵੀ ਚਲਿਆ ਜਾਵੇ, ਉਹਨਾਂ ਮਗਰ ਕੋਈ ਚਾਰ ਸਿਰ ਹੁੰਦੇ ਆ ਨਾ। ਤੁਹਾਡੀ ਪਾਰਟੀ ਦਾ ਜਿਹੜੀ ਤਾਕਤ ਉਹ ਤਾਂ ਘਟਦੀ ਆ ਨਾ।
ਭਾਈ ਸਾਹਿਬ ਜੀ, ਤੁਸੀਂ ਇਹ ਵੀ ਦੇਖੋ ਨਾ ਆਏ ਕਿੰਨੇ ਆ। ਆਹੇ ਕੱਲ੍ਹ ਪਟਿਆਲੇ ਜੁਆਇਨ ਕਰਾ ਕੇ ਆਏ, ਬਹੁਤ ਵੱਡੇ ਵੱਡੇ ਬੰਦੇ ਸੀਗੇ ਜਿਹੜੇ ਪਟਿਆਲੇ ਜੁਆਇਨ ਕੀਤੇ ਆ। ਜੁਆਇਨ ਕਰਨ ਵਾਲਿਆਂ ਦਾ ਜ਼ਿਕਰ ਨਹੀਂ ਕੀਤਾ ਜਾਂਦਾ, ਜੇ ਛੋਟਾ ਜਿਹਾ ਬੰਦਾ ਚਲੇ ਜਾਂਦਾ ਉਹਦਾ ਜ਼ਿਕਰ ਕੀਤਾ ਜਾਂਦਾ। ਚਰਨਜੀਤ, ਜਿਹੜਾ ਚੰਨੀ ਦੀ ਗੱਲ ਕਰਦੇ ਹੋ, ਕੀ ਉਹਦਾ ਨਾਂ?
ਚਰਨਜੀਤ ਸਿੰਘ ਬਰਾੜ।
ਤੇ ਬਰਾੜ, ਜੇ ਤਾਂ ਬਰਾੜ ਸਾਹਿਬ ਕਿਸੇ ਪੰਥਕ ਧਿਰ 'ਚ ਜਾਂਦੇ ਤਾਂ ਸਮਝ ਆਉਂਦੀ ਵੀ ਇਹ ਕੋਈ ਮਾੜਾ ਮੋਟਾ ਪੰਥਕ ਸੀ ਤੇ ਇਹਨੇ ਇਸ ਪਾਰਟੀ ਨਾਲ ਨਾਰਾਜ਼ ਹੋ ਕੇ ਗਿਆ।
ਉਹਨਾਂ ਦੀ ਕੀ ਨਾਰਾਜ਼ਗੀ ਰਹਿ ਗਈ ਉਹਨਾਂ ਦੀ? ਪਾਰਟੀ ਕੀ ਉਹਨਾਂ ਦੇ ਵਾਸਤੇ ਜਿਹੜਾ ਕਮਿਟਮੈਂਟ ਕਰੀ ਸੀ?
ਦੇਖੋ, ਜਿਹੜਾ ਬੰਦਾ ਕਮਿਟਮੈਂਟ ਪਾਰਟੀ ਨੇ ਕਿਸੇ ਨਾਲ ਨਹੀਂ ਕੀਤੀ, ਜਿਹੜੀ ਅਕਾਲ ਤਖਤ ਤੋਂ ਬਣੀ ਪਾਰਟੀ, ਉਹਨਾਂ ਨੇ ਨਾ ਮੇਰੇ ਨਾਲ ਕਮਿਟਮੈਂਟ ਕੀਤੀ ਹੈ, ਨਾ ਕਿਸੇ ਹੋਰ ਨਾਲ ਕੋਈ ਕਮਿਟਮੈਂਟ ਕੀਤੀ ਹੈ। ਉਹ ਪਾਰਟੀ ਜਿਹੜੀ ਅਕਾਲ ਤਖਤ ਤੋਂ ਬਣੀ ਹੈ, ਜਿਹੜਾ ਅਕਾਲ ਤਖਤ ਦਾ ਜਥੇਦਾਰ ਰਿਹਾ, ਉਹ ਕਿਸੇ ਨਾਲ ਕਮਿਟਮੈਂਟ ਕਰਕੇ ਨਹੀਂ ਆਇਆ, ਉਹ ਤੇ ਇਹੀ ਸਮਰਪਿਤ ਸੀ ਅਕਾਲ ਤਖਤ ਨੂੰ। ਚਰਨਜੀਤ ਚੰਨੀ ਕਿਸੇ ਪੰਥਕ ਧਿਰ 'ਚ ਜਾਂਦਾ ਤਾਂ ਸਮਝਿਆ ਜਾਂਦਾ ਸੀ ਵੀ ਉਹ ਬੰਦਾ ਵਧੀਆ ਵਾ। ਜਿੱਥੇ ਉਹ ਗਿਆ ਵਾ, ਉੱਥੋਂ ਤੇ ਸਮਝਿਆ ਜਾਂਦਾ ਵੀ ਇਹਨੂੰ ਕੋਈ ਹੋਰ ਬੁਲਾ ਰਿਹਾ ਸੀਗਾ, ਇਹਦੀ ਆਪਣੀ ਕੋਈ ਸੋਚ ਨਹੀਂ ਸੀਗੀ।
ਅੱਛਾ, ਜੋ ਵੀ ਤੁਹਾਡੇ ਖਿਲਾਫ ਉਹ ਬੋਲ ਰਿਹਾ ਸੀ, ਉਹ ਤੁਸੀਂ ਮੰਨਦੇ ਕੋਈ ਤਾਕਤ ਸੀ ਜਿਹੜਾ ਤਾਰਪੀਡੋ ਕਰ ਰਿਹਾ ਸੀ?
ਨਹੀਂ, ਜਾਪਦਾ ਹੀ ਆ ਵੀ ਜਿੱਥੇ ਗਿਆ ਵਾ, ਉਹ ਤਗੜਿਆਂ ਬੰਦਿਆਂ ਕੋਲ ਗਿਆ ਵਾ। ਜੇ ਤਾਂ ਪੰਥਕ ਧਿਰ ਕੋਲ ਕਿਸੇ ਕੋਲ ਹੁੰਦਾ ਤੇ ਫਿਰ ਤਾਂ ਗੱਲ ਕਰ ਸਕਦਾ ਸੀ ਹੋਰ ਤਰੀਕੇ ਦੇ ਨਾਲ। ਹੁਣ ਉਹ ਜਿੱਥੇ ਗਿਆ ਉੱਥੇ ਉਹ ਗੱਲ ਕਰਨ ਵਾਲੀ ਗੱਲ ਨਹੀਂ, ਕੋਈ ਪੰਥਕ ਦੀ ਇਮੇਜ ਨਹੀਂ ਉਹਦਾ। ਪੰਥਕ ਤਾਂ ਕੰਮ ਕੀਤਾ ਹੀ ਨਹੀਂ ਕੋਈ ਉਹਨੇ।
ਜਥੇਦਾਰ ਜੀ, ਪਾਰਟੀ ਤੁਹਾਡੀ ਦੇ ਅੰਦਰਲੀ ਖਿੱਚੋਤਾਣ ਆ, ਚਾਹੇ ਉਹ ਮਨਪ੍ਰੀਤ ਸਿੰਘ ਇਆਲੀ ਦਾ ਕਦੀ ਨਾਂ ਆਉਂਦਾ ਜਾਂ ਜਥੇਦਾਰ ਹਰਪ੍ਰੀਤ ਸਿੰਘ ਦਾ ਆਉਂਦਾ, ਇਹ ਕੀ ਕੋਈ ਸਿਧਾਂਤਕ ਮਤਭੇਦ ਨੇ ਕਿ ਜਾਂ ਕੋਈ ਪਾਰਟੀ ਪੱਧਰ ਦੇ ਜਿਹੜੇ ਅਹੁਦੇਦਾਰੀਆਂ ਦੇ ਵਿੱਚ ਕੋਈ?
ਦੇਖੋ, ਪਾਰਟੀ ਪੱਧਰ ਦੀਆਂ ਕੋਈ ਅਹੁਦੇਦਾਰੀਆਂ ਨਹੀਂ, ਅਹੁਦੇਦਾਰੀਆਂ ਤਾਂ ਸਾਰਿਆਂ ਨੂੰ ਇੱਕੋ ਜਿਹੀਆਂ ਦਿੱਤੀਆਂ, ਮਨਪ੍ਰੀਤ ਨੂੰ ਵੀ ਮਿਲੀਆਂ, ਬਾਕੀਆਂ ਨੂੰ ਵੀ ਮਿਲੀਆਂ। ਬਾਕੀ ਗਿਆਨੀ ਹਰਪ੍ਰੀਤ ਸਿੰਘ ਦੇ ਤੇ ਉਂਗਲ ਕਰਨਾ ਜਿਹੜਾ ਨਾ, ਉਹ ਵੈਸੇ ਹੀ ਮਜ਼ਾਕ ਬਣਦਾ ਵਾ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਨੇ ਤੇ ਕਹਿ ਦਿੱਤਾ ਵੀ ਮੈਂ ਕੋਈ ਇਲੈਕਸ਼ਨ ਲੜਨੀ ਹੀ ਨਹੀਂ, ਨਾ ਮੈਂ ਸਰਪੰਚੀ ਦੀ ਇਲੈਕਸ਼ਨ ਲੜਨੀ ਹੈ, ਨਾ ਮੈਂ ਪਾਰਲੀਮੈਂਟ ਦੀ, ਨਾ ਮੈਂ ਐਮਐਲਏ ਦੀ ਇਲੈਕਸ਼ਨ ਲੜਨੀ।
ਫਿਰ ਮਨਪ੍ਰੀਤ ਸਿੰਘ ਇਆਲੀ ਤੁਹਾਡੇ ਸੀਨੀਅਰ ਜਿਹੜੇ ਆਗੂ ਨੇ, ਉਹ ਆਜ਼ਾਦ ਚੋਣਾਂ ਕਿਉਂ ਲੜਦੇ ਆ ਆਪਣੀਆਂ ਦੀਆਂ ਸੰਮਤੀ ਦੀਆਂ? ਉਹ ਪਾਰਟੀ ਵੱਲੋਂ ਕਿਉਂ ਨਹੀਂ ਲੜਦੇ?
ਉਹ ਆਜ਼ਾਦ ਹੀ ਲੜੀਆਂ ਜਾਣੀਆਂ ਸੀ, ਕਿਉਂਕਿ ਸਾਡੀ ਪਾਰਟੀ ਹਾਲੇ ਰਜਿਸਟਰ ਨਹੀਂ ਹੋਈ, ਸਾਡੀ ਪਾਰਟੀ ਦਾ ਕੋਈ ਸਿੰਬਲ ਨਹੀਂ ਹਾਲੇ। ਇਸ ਕਰਕੇ ਜਿਹਨੇ ਵੀ ਲੜਨੀਆਂ ਸੀ, ਆਜ਼ਾਦ ਹੀ ਲੜਨੀਆਂ ਸੀ।
ਅੱਛਾ, ਉਹ ਕਹਿਣ ਦਾ ਭਾਵ ਕਿ ਅਜੇ ਤੁਹਾਡੀ ਰਜਿਸਟ੍ਰੇਸ਼ਨ ਜਿਹੜੀ ਉਹ ਮੁਕੰਮਲ ਨਹੀਂ ਹੋਈ।
ਮੁਕੰਮਲ ਨਹੀਂ ਹੋਈ, ਉਹ ਕੁਝ ਦਿਨਾਂ ਤੱਕ, ਉਹ ਹਫ਼ਤਾ ਵੀ ਲੱਗ ਸਕਦਾ, 10 ਦਿਨ ਵੀ ਲੱਗ ਸਕਦੇ ਆ। ਸਾਡੇ ਕੋਈ ਸਿੰਬਲ ਨਹੀਂ ਮਿਲਿਆ, ਸਾਡੀ ਪਾਰਟੀ ਰਜਿਸਟਰ ਨਹੀਂ ਹੋਈ। ਜਿੱਦਣ ਰਜਿਸਟਰ ਹੋਊਗੀ, ਸਿੰਬਲ ਮਿਲੂਗਾ। ਜਿਹੜਾ ਉਸ ਦਿਨ ਪਾਰਟੀ ਤੋਂ ਪਾਸੇ ਜਾਊਗਾ, ਉਹਦੇ ਵਾਸਤੇ ਸੋਚ ਸਾਡੀ ਹੋਰ ਹੋਊਗੀ।
ਪਰ ਰਾਜਨੀਤਿਕ ਚਰਚਾਵਾਂ ਦੇ ਵਿੱਚ ਤੇ ਇਹੀ ਪ੍ਰਭਾਵ ਦਿੱਤਾ ਜਾ ਰਿਹਾ ਕਿ ਮਨਪ੍ਰੀਤ ਇਆਲੀ ਜਿਹੜੇ ਇੱਕ ਪਾਰਟੀ ਲਾਈਨ ਤੋਂ ਵੱਖਰੇ ਚੱਲ ਰਹੇ ਆ।
ਉਹ ਇਹ ਤਾਂ ਹਾਲੀ ਤਾਂ ਨਹੀਂ ਅਸੀਂ ਕਹਿ ਸਕਦੇ, ਜੇ ਜਾਣਗੇ ਤਾਂ ਫਿਰ ਸਾਰਿਆਂ ਨੂੰ ਪਤਾ ਲੱਗੂ, ਵੀ ਪੁੱਛਾਂਗੇ ਵੀ ਕਿਉਂ ਜਾਂਦਾ। ਹਾਲੀ ਤੱਕ ਕੋਈ ਐਸੀ ਗੱਲ ਨਹੀਂ ਸਾਡੇ।
ਉਹ ਫਿਰ ਭਾਈ ਅੰਮ੍ਰਿਤਪਾਲ ਸਿੰਘ ਨਾਲ ਵੀ ਸਟੇਜ ਸਾਂਝੀ ਕਰਦੇ ਆ ਜਾ ਕੇ। ਕੀ ਆਪਣਾ ਸਿਧਾਂਤਕ ਜਿਹੜਾ ਹੈਗਾ ਕੋਈ ਰਲੇਵਾਂ, ਸਿਧਾਂਤਕ ਵਿਚਾਰਧਾਰਾ ਹੈਗੀ ਆ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਔਰ ਪੁਨਰ ਸੁਰਜੀਤ ਦੀ?
ਸਿਧਾਂਤਕ ਵਿਚਾਰਧਾਰਾ ਦਾ ਤਾਂ ਹਾਲੀ ਬਾਅਦ ਚ ਪਤਾ ਲੱਗੂਗਾ, ਜਦੋਂ ਸਾਡੀ ਪਾਰਟੀ ਰਜਿਸਟਰਡ ਹੋਊਗੀ, ਸਿੰਬਲ ਮਿਲੂਗਾ, ਫਿਰ ਸਾਡਾ ਬੰਦਾ ਕਿਸੇ ਹੋਰ ਹਾਂਜੀ, ਨਹੀਂ ਹੋਈ।
ਪਾਰਟੀ ਦਾ ਵੀ ਰਜਿਸਟਰਡ ਨਹੀਂ ਹੋਈ ਹੈ? ਵਾਰਸ ਪੰਜਾਬ।
ਆ ਤਾਂ ਫਿਰ ਹਾਲੇ ਤਾਂ ਕੋਈ ਕਿਸੇ ਦੀ ਗੱਲ ਹੀ ਨਹੀਂ ਹਾਲੀ ਕੋਈ। ਬੈਠਾਂਗੇ ਅਸੀਂ, ਤਾਲਮੇਲ ਕਮੇਟੀ ਬਣਾਈ ਆ ਪਿਛਲੇ ਦਿਨਾਂ ਵਿੱਚ, ਇਹ ਵਾਲੀ ਵੀ ਉਹਦੇ ਵਿੱਚ ਆ। ਤਾਲਮੇਲ ਕਮੇਟੀ ਸਾਰਿਆਂ ਤਰ੍ਹਾਂ ਨਾਲ ਗੱਲ ਕਰੂਗੀ। ਜੇ ਕਾਮਨ ਮਿਨੀਮਮ ਪ੍ਰੋਗਰਾਮ ਇਹਨਾਂ ਦਾ ਬਣਦਾ ਹੋਊਗਾ ਤਾਂ ਇਕੱਠੇ ਹੋ ਵੀ ਸਕਦੇ ਆ।
ਬੀਬੀ ਸਤਵੰਤ ਕੌਰ ਇੱਕ ਹੋਰ ਪੰਜ ਮੈਂਬਰੀ ਜਿਹੜੀ ਕਮੇਟੀ ਬਣਾਉਂਦੇ ਆ, ਉਹ ਕੀ ਮਸਲਾ ਵਾ? ਉਹ ਕੋਈ ਪਾਰਟੀ ਦਾ ਕੋਈ ਪ੍ਰੋਗਰਾਮ ਆ ਕਿ ਜਾਂ ਕੋਈ ਉਹਨਾਂ ਦਾ ਆਪਣਾ ਪੰਥਕ ਏਜੰਡਾ ਕੋਈ ਉਹਨਾਂ ਦਾ?
ਬੀਬੀ ਜੀ ਬਹੁਤ ਕਿਸੇ ਮੀਟਿੰਗ 'ਚ ਅਸੀਂ ਦੇਖੇ ਨਹੀਂ ਗੇ ਜਦੋਂ ਦੇ ਬਣੇ ਆ, ਤਾਂ ਇਹ ਤਾਂ ਬੀਬੀ ਜੀ ਦੱਸ ਸਕਦੇ ਆ ਕਿ ਉਹ ਮੈਨੂੰ ਤੁਸੀਂ ਮੇਰੇ ਬਾਰੇ ਪੁੱਛ ਸਕਦੇ ਹੋ ਵੀ ਤੁਹਾਡਾ ਏਜੰਡਾ ਕੀ ਆ।
ਨਹੀਂ, ਚਲੋ ਪਾਰਟੀ ਦੇ ਤਾਂ ਸੀਨੀਅਰ ਲੀਡਰ ਨੇ ਨਾ, ਉਹ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ। ਜਦੋਂ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਵੀ ਹੁਕਮ ਹੋਇਆ, ਉਹ ਬੀਬੀ ਸਤਵੰਤ ਕੌਰ ਜਿਹੜੇ ਆ ਉਹ ਹੁਣ ਤੱਕ ਨਾਲ ਨਿਭਦੇ ਆ ਰਹੇ ਆ।
ਹੋਏ ਆ, ਆਏ ਆ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਆ। ਪਰਿਵਾਰ ਜਿਹੜਾ ਕੁਰਬਾਨੀ ਵਾਲਾ ਸਤਿਕਾਰ ਆ। ਕੁਰਬਾਨੀ, ਸਤਿਕਾਰ ਤੇ ਪੋਲਿਟਿਕਸ ਵੱਖਰੇ ਵੱਖਰੇ ਚੀਜ਼ਾਂ ਨੇ। ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਪਾਰਟੀ ਰਜਿਸਟਰਡ ਹੋਊਗੀ, ਫਿਰ ਹੀ ਅਸੀਂ ਭੈਣ ਜੀ ਉਹਨਾਂ ਨੂੰ ਵੀ ਤਾਂ ਹੀ ਪੁੱਛ ਸਕਦੇ ਹਾਂ। ਹਾਲੇ ਤਾਂ ਪਾਰਟੀ ਜਿਹੜੀ ਆ, ਨਾ ਉਹ ਰਜਿਸਟਰਡ ਆ, ਨਾ ਇਹ ਰਜਿਸਟਰਡ ਆ। ਹਾਲੇ ਤਾਂ ਬੰਦਾ ਜਿੱਥੇ ਮਰਜ਼ੀ ਹਰ ਇੱਕ ਨੂੰ ਮਿਲ ਸਕਦਾ। ਇਹ ਵੈਸੇ ਆਪਣਾ ਸੁਭਾਅ ਵੀ ਆ ਪੰਜਾਬੀਆਂ ਦਾ ਵੀ ਹਰ ਇੱਕ ਬੰਦੇ ਨੂੰ ਮਿਲਦੇ ਹਾਂ ਅਸੀਂ।
ਜਥੇਦਾਰ ਜੀ, ਬੀਬੀ ਭੱਠਲ ਦਾ 2-4 ਦਿਨ ਪਹਿਲਾਂ ਰਜਿੰਦਰ ਕੌਰ ਹੁਣਾਂ ਦਾ, ਸਾਬਕਾ ਮੁੱਖ ਮੰਤਰੀ ਪੰਜਾਬ ਦਾ ਜਿਹੜਾ ਇੱਕ ਬਿਆਨ ਆਉਂਦਾ, ਉਹ ਤੋਂ ਬਹੁਤ ਵੱਡੀਆਂ ਚਰਚਾਵਾਂ ਸ਼ੁਰੂ ਹੋ ਗਈਆਂ ਨੇ। ਕਾਂਗਰਸ ਪਾਰਟੀ ਨੂੰ ਇੱਕ ਵਾਰੀ ਫਿਰ ਕੰਟਰੋਵਰਸੀ 'ਚ ਪਾ ਦਿੱਤਾ। ਕਿ ਸੱਚਮੁੱਚ ਰਵਾਇਤੀ ਪਾਰਟੀਆਂ ਦੀ ਜਿਹੜੀ ਸਿਆਸਤ ਅਜਿਹੀ ਸੀ ਕਿ ਕੁਝ ਨਵਾਂ ਇਵੈਂਟ ਕਰ ਦੋ, ਪੰਜਾਬੀਆਂ ਨੂੰ ਡਰਾ ਕੇ ਤੇ ਜਿਹੜਾ ਵਾ ਰਾਜ ਭਾਗ ਹਾਸਲ ਕਰ?
ਦੇਖੋ, ਇਹ ਹਰ ਪੋਲੀਟੀਕਲ ਪਾਰਟੀ 'ਚ ਤਾਂ ਨਹੀਂ ਹੋ ਸਕਦੀ, ਪਰ ਕਾਂਗਰਸ ਦੀਆਂ ਤਾਂ ਬੜੀ ਹੈਰਾਨਗੀ ਹੋ ਗਈ, ਉਹਨਾਂ ਦੇ ਤਿੰਨ ਚਾਰ ਲੀਡਰਾਂ ਨੇ ਜਿਹੋ ਜਿਹੇ ਬਿਆਨ ਦਿੱਤੇ ਆ। ਬੀਬੀ ਭੱਠਲ ਸਿਆਣੀ ਆ, ਚੀਫ ਮਿਨਿਸਟਰ ਰਹੀ ਆ, ਡਿਪਟੀ ਚੀਫ ਮਿਨਿਸਟਰ ਰਹੀ ਆ, ਉਹਦੇ ਮੂੰਹੋਂ ਇਹ ਲਫ਼ਜ਼ ਸੁਣ ਕੇ ਤੇ ਬਹੁਤ ਹੈਰਾਨੀ ਹੋਈ ਆ ਭਈ ਜਦੋਂ ਇਲੈਕਸ਼ਨਾਂ ਆਉਂਦੀਆਂ ਨੇ ਉਦੋਂ ਇਹੋ ਜਿਹੇ ਧਮਾਕੇ ਵੀ ਹੋ ਸਕਦੇ ਆ ਲੋਕਾਂ ਨੂੰ ਡਰਾਉਣ ਵਾਸਤੇ, ਲੋਕਾਂ ਨੂੰ ਨਾਲ ਲਾਉਣ ਵਾਸਤੇ। ਤੇ ਮੈਂ ਤਾਂ ਬੜਾ ਹੈਰਾਨ ਆ, ਇਹ ਗੱਲਾਂ ਇੱਕ ਸਿਆਣੇ ਪੋਲੀਟੀਸ਼ੀਅਨ ਦੇ ਮੂੰਹ ਤੋਂ ਸ਼ੋਭਦੀਆਂ ਨਹੀਂ, ਜਾਂ ਜਿਹੜਾ ਬੰਦਾ ਇਹੋ ਜਿਹੀ ਗੱਲ ਕਰਦਾ ਉਹਨੂੰ ਸਿਆਣਾ ਨਹੀਂ ਆਪਾਂ ਕਹਿ ਸਕਦੇ। ਕਾਂਗਰਸ ਨੂੰ ਤਾਂ ਪਤਾ ਨਹੀਂ ਮਹਾਰਾਜ ਦੀ ਖਰਿਆ ਮਾਰ ਹੀ ਵਗਣ ਲੱਗੀ ਅੱਗੇ ਕੋਈ ਗੁਰੂ ਰਾਮਦਾਸ ਦੇ, ਗੁਰੂ ਹਰਗੋਬਿੰਦ ਸਾਹਿਬ ਦੇ ਦਰ ਤੇ ਇਹਨਾਂ ਨੇ ਚੜ੍ਹਾਈ ਕੀਤੀ ਸੀਗੀ ਤੇ ਕਦੀ ਉਹ ਵੜਿੰਗ ਬੋਲ ਦਿੰਦਾ ਵੀ ਬੂਟਾ ਸਿੰਘ ਮਜਬੀਆਂ ਦਾ ਮੁੰਡਾ, ਮਜਬੀਆਂ ਦਾ ਮੁੰਡਾ ਸੀ, ਕਾਲਾ ਜਿਹਾ ਹੈਗਾ ਸੀ, ਉਹ ਪੱਠੇ ਪਾਉਂਦਾ ਹੁੰਦਾ ਸੀਗਾ। ਤੇ ਉਹ ਜਦੋਂ ਇਹੋ ਜਿਹੀਆਂ ਗੱਲਾਂ ਤੁਸੀਂ ਕਰੋਗੇ ਤੇ ਫਿਰ ਇਹਦਾ ਮਤਲਬ ਆ ਰੱਬ ਮੱਤ ਮਾਰਦਾ ਇਹਨਾਂ ਦੀ, ਕਾਂਗਰਸੀਆਂ ਦੀ ਮੱਤ ਮਾਰੀ ਗਈ ਆ। ਇਹ ਫੇਰ ਭੱਠਲ ਨੇ ਕਹਿ ਤਾ, ਚੰਨੀ ਨੇ ਕੋਈ ਕੁਝ ਦਿਨ ਪਹਿਲਾਂ ਕਹਿ ਦਿੱਤਾ ਵੀ upper class, upper class, upper class ਸਾਰਾ ਕੁਝ। ਲੋਕਾਂ ਨੇ ਕਿਹਾ ਵੀ ਭਾਈ ਸਭ ਕੁਝ ਤੈਨੂੰ ਮਿਲਿਆ ਸੀ ਅੱਗੇ, ਪ੍ਰਧਾਨ ਵੀ ਤੂੰ ਰਿਹਾ ਵਾ, ਤੂੰ ਆਪੋਜੀਸ਼ਨ ਲੀਡਰ ਵੀ ਰਿਹਾ, ਤੂੰ ਚੀਫ ਮਿਨਿਸਟਰ ਵੀ ਰਿਹਾ ਵਾ, ਤੇ ਇੱਥੇ ਤੇ ਕੋਈ ਵਿਤਕਰਾ, ਪੰਜਾਬ ਤੇ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਆ, ਇੱਥੇ ਤੇ ਜਾਤ ਪਾਤ ਹੈ ਹੀ ਨਹੀਂ। ਇੱਥੇ ਤਾਂ ਪੰਜ ਪਿਆਰੇ ਜਦੋਂ ਕਲਗੀਆਂ ਵਾਲੇ ਪਾਤਸ਼ਾਹ ਨੇ ਸਾਜੇ, ਜਾਤ ਪਾਤ ਸਮਾਪਤ ਹੋ ਗਈ ਇੱਥੇ ਤਾਂ।
ਜਥੇਦਾਰ ਜੀ, ਪ੍ਰਤਾਪ ਸਿੰਘ ਬਾਜਵਾ ਬਿਆਨ ਦਿੰਦੇ ਆ ਕਿ ਜੀ ਇੱਥੇ ਇੰਨੇ ਬੰਬ ਚੱਲ ਗਏ, 32 ਬੰਬ ਰਹਿੰਦੇ ਆ। ਉਹ ਇੱਕ ਕਹਿ ਲਓ ਕਿ ਸਿਆਸੀ ਜਿਹਾ ਬਿਆਨ ਦਿੰਦੇ ਹਵਾ 'ਚ, ਤੇ ਉਹਨਾਂ ਦੇ ਖਿਲਾਫ ਪਰਚਾ ਹੋ ਜਾਂਦਾ। ਦੂਜੇ ਪਾਸੇ ਬੀਬੀ ਭੱਠਲ ਜਿਹੜੀ ਕਮਿਟ ਕਰਦੇ ਆ ਕਿ ਮੇਰੇ ਕੋਲ ਫਲਾਣੇ ਅਧਿਕਾਰੀ ਆਏ, ਉਹ ਕਹਿੰਦੇ ਕਿ ਇਦਾਂ ਦੇ ਹਾਲਾਤ ਬਣਾਓ ਪੰਜਾਬ ਦੇ ਵਿੱਚ ਬੰਬ ਧਮਾਕਿਆਂ ਦਾ, ਰੇਲਾਂ ਦੇ ਵਿੱਚ, ਬੱਸਾਂ ਦੇ ਵਿੱਚ ਜਾਂ ਬਾਜ਼ਾਰਾਂ ਦੇ ਵਿੱਚ, ਪਰ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ। ਪੰਜਾਬ ਸਰਕਾਰ ਸ਼ਾਂਤ ਚਿੱਤ ਹੋ ਜਾਂਦੀ ਆ, ਜਦ ਕਿ ਉਹ ਬੀਬੀ ਖੁਦ ਮੰਨਦੇ ਆ ਕਿ ਕੁਝ ਅਫਸਰ ਆਏ ਆ। ਔਰ ਇਹ ਗੱਲ ਜਿਹੜੀ ਆ, ਇਹ ਹੁਣ ਇੱਕ ਰੈਕੋਰਡ ਤੇ ਆ ਗਈ।
ਬੜੀ ਬੜੀ ਦੁਖਦਾਈ ਖਬਰ ਆ ਵੀ ਸਾਰਾ ਕੁਝ ਉਹਨਾਂ ਨੇ ਕਿਹਾ ਹੋਏ। ਇਹ ਤਾਂ ਹੁਣ ਸਰਕਾਰ ਮੌਜੂਦਾ ਨੇ ਵੇਖਣਾ ਨਾ ਜੀ ਵੀ ਕਿਹਦੇ ਤੇ ਕੇਸ ਕਰਨਾ, ਨਹੀਂ ਕਰਨਾ। ਉਹ ਵੀ ਪਿਕ ਚੂਜ਼ ਕਰਦੇ ਆ ਉਹਨਾਂ ਨੂੰ ਵੀ।
ਇਹ ਪਿਕ ਐਂਡ ਚੂਜ਼ ਵਾਲਾ ਹੀ ਕੰਮ ਆ।
ਉਹ ਹੋ ਸਕਦਾ ਉਹਨਾਂ ਨੂੰ ਉਹਨਾਂ ਦਾ ਕੋਈ ਬੀਬੀ ਨਾਲ ਜ਼ਿਆਦਾ ਨਾਰਾਜ਼ਗੀ ਹੋਏ ਤੇ ਬਾਜਵਾ ਸਾਹਿਬ ਨਾਲ ਨਾ ਹੋਏ, ਜਾਂ ਬਾਜਵਾ ਸਾਹਿਬ ਨਾਲ ਹੋਏ ਤਾਂ ਉਹਨਾਂ ਨਾਲ ਨਾ ਹੋਏ। ਇਹ ਤਾਂ ਹੁਣ ਉਹਨਾਂ ਦਾ ਕੰਮ ਆ। ਮੈਂ ਤਾਂ
ਪਰ ਇਹ ਇੱਕ ਬਹੁਤ ਹੀ ਗੰਭੀਰ ਸਿਆਸਤ ਦਾ ਇੱਕ ਬਹੁਤ ਗੰਭੀਰ ਪਹਿਲੂ ਜਿਹੜਾ ਬੀਬੀ ਭੱਠਲ ਨੇ ਛੇੜ ਦਿੱਤਾ, ਜੋ ਇੱਕ ਚਰਚਾ ਹੁੰਦੀ ਸੀ ਕਿ ਸਿਆਸੀ ਲੋਕ ਹੀ ਅਜਿਹੇ ਜਿਹੜੇ ਨੈਰੇਟਿਵ ਸਿਰਜਦੇ ਆ ਕਿ ਜਿੱਥੇ ਲੋਕਾਂ ਨੂੰ ਲੜਾਇਆ ਜਾ ਸਕੇ, ਡਰਾਇਆ ਜਾ ਸਕੇ।
ਮੈਂ ਇਹੋ ਜਿਹੀ ਦੇਖੋ ਜੀ, ਮੈਨੂੰ ਤਾਂ 50 ਸਾਲ ਹੋ ਗਿਆ, ਮੈਂ ਤੇ ਇਹੋ ਜਿਹੇ ਰਾਹ ਨਹੀਂ ਜਾਣਾ ਚਾਹੁੰਦਾ, ਇਹੋ ਜਿਹੀ ਗੰਦੀ ਗੱਲ ਸੋਚਣੀ ਵੀ ਨਹੀਂ ਚਾਹੀਦੀ। ਪੰਜਾਬ ਸਾਡਾ ਪਰਿਵਾਰ ਆ ਸਾਰੇ ਪੰਜਾਬ ਦੇ ਲੋਕ। ਪੰਜਾਬ ਦੇ ਲੋਕਾਂ ਨੂੰ ਮਰਵਾ ਕੇ ਅਸੀਂ ਵੋਟਾਂ ਲੈ ਕੇ ਤੇ ਕਰਨਾ ਕੀ ਆ ਮੁੜ ਕੇ? ਅਸੀਂ ਤਾਂ ਚਾਹੁੰਦੇ ਵੀ ਪੰਜਾਬ ਦੇ ਇੱਕ ਬੱਚਾ ਵੀ ਨਹੀਂ ਪੰਜਾਬ ਦੇ ਵਿੱਚ ਨਜਾਇਜ਼ ਮਾਰਿਆ ਜਾਣਾ ਚਾਹੀਦਾ। ਅਸੀਂ ਲੋਕਾਂ ਨੂੰ ਪ੍ਰੋਟੈਕਟ ਕਰਨਾ ਵਾ। ਲੀਡਰਾਂ ਦਾ ਕੰਮ ਹੁੰਦਾ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰਨਾ, ਨਾ ਕਿ ਆਪਣੇ ਘਰ ਭਰਨੇ। ਜਿਹੜੇ ਲੋਕ ਘਰ ਭਰਦੇ ਆ, ਉਹੋ ਜਿਹੇ ਸਟੇਟਮੈਂਟਾਂ ਦਿੰਦੇ ਆ। ਤੇ ਬਾਜਵਾ ਸਾਹਿਬ ਤੇ ਆਪ ਨਹੀਂ ਬੋਲੇ ਇੰਨੀ ਦੇਰ ਉੱਥੇ। ਉਹ ਭਗਵੰਤ ਮਾਨ ਪਤਾ ਨਹੀਂ ਉਹਨਾਂ ਨੂੰ ਕੀ ਫਾਈਲਾਂ ਫੂਲਾਂ ਝਾੜ ਝੂੜ ਕੇ ਡਰਾ ਲੈਂਦਾ ਰਿਹਾ। ਕਿਸੇ ਆਪੋਜੀਸ਼ਨ ਨੇ ਆਪੋਜੀਸ਼ਨ ਵਾਲਾ ਰੋਲ ਨਹੀਂ ਕੀਤਾ। ਜੇ ਰੋਲ ਕੀਤਾ ਹੁੰਦਾ ਤਾਂ ਭਗਵੰਤ ਮਾਨ ਨੂੰ ਵੀ ਨੱਥ ਪਈ ਹੋਣੀ ਸੀਗੀ। ਕਿਸੇ ਨੇ ਜੁਰਤ ਨਹੀਂ ਕੀਤੀ। ਉਹ ਜਦੋਂ ਮਰਜ਼ੀ ਫਾਈਲਾਂ ਖੜਕਾ ਦਿੰਦਾ, ਕਦੀ ਕੁਛ ਕਰ ਦਿੰਦਾ, ਕਦੀ ਕੁਛ ਕਰ ਦਿੰਦਾ। ਇਹ ਜਿਹੜੀ ਲੜਾਈ ਆ ਨਾ, ਇਹ ਕੋਈ ਬੰਦਾ ਇਹ ਇਮਾਨਦਾਰ ਜਿਹੜਾ ਪਰਮਾਤਮਾ ਤੋਂ ਡਰਨ ਵਾਲਾ ਬੰਦਾ ਨਾ, ਜਿਹੜਾ ਬੰਦਿਆਂ ਕੋਲ ਨਾ ਡਰੇ, ਜਿਹਦਾ ਕੁਰਸੀਆਂ ਨਾਲ ਮੋਹ ਨਾ ਹੋਵੇ, ਜਿਹੜਾ ਪਰਿਵਾਰ ਦੇ ਮੋਹ 'ਚ ਨਾ ਹੋਵੇ, ਜਿਹਦਾ ਪਿਆਰ ਪੰਜਾਬ ਨਾਲ ਪਿਆਰ ਹੋਵੇ, ਉਹ ਬੰਦਾ ਜਵਾਬ ਦੇ ਸਕਦਾ ਸੀ। ਇਹਨਾਂ ਕਿਸੇ ਨੇ ਜਵਾਬ ਨਹੀਂ ਦਿੱਤਾ, ਕੋਈ ਬੋਲੇ ਨਹੀਂ ਉੱਥੇ। ਹਾਊਸ ਦੇ ਵਿੱਚ ਮਜ਼ਾਕ ਬਣਾ ਦਿੰਦਾ ਰਿਹਾ, ਇਹਨਾਂ ਨੂੰ ਘੂਰੀ ਕੁੱਟਦਾ ਰਿਹਾ, ਚੁੱਪ ਕਰਕੇ ਬਾਹਰ ਚੱਲ ਜਾ, ਬਾਹਰ ਜਾ ਕੇ ਸਟੇਟਮੈਂਟਾਂ ਦਿੰਦੇ ਰਹੇ।
ਉੱਥੇ ਤਾਂ ਸਬਜ਼ੀ ਮੰਡੀ ਲੱਗਦੀ ਸੀ ਜੀ, ਉਹ ਜਿਹੜੀ ਵਿਧਾਨ ਸਭਾ ਘੱਟ ਤੇ ਸਬਜ਼ੀ ਮੰਡੀ ਜ਼ਿਆਦਾ, ਇੰਨਾ ਰੌਲਾ ਜਿਹੜਾ ਲੱਗਦਾ ਸੀ, ਨਾ ਪੰਜਾਬ ਦੀ ਗੱਲ, ਨਾ ਪੰਜਾਬ ਦੇ ਮੁੱਦਿਆਂ ਦੀ ਕੋਈ ਹੁੰਦੀ ਗੱਲ ਉੱਥੇ ਜੀ।
ਨਾ ਜੀ ਨਾ। ਤੇ ਮੈਨੂੰ ਤਾਂ ਜਾਪਦਾ ਜੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਕਾਂਗਰਸ ਨੂੰ ਸਜ਼ਾ ਇਹਨਾਂ ਦੀ ਉਹ ਦੇਣੀ ਆ, ਦਰਬਾਰ ਸਾਹਿਬ ਦੇ ਅਟੈਕ ਵਾਲੀ ਤੇ ਦਿੱਲੀ ਦੇ ਦੰਗਿਆਂ ਵਾਲੀ, ਕਿਉਂਕਿ ਉਹ ਇਹਨਾਂ ਦੇ ਗਲੋਂ ਲੱਥ ਨਹੀਂ ਸਕਦੇ। ਜਿਸ ਤਰ੍ਹਾਂ Sukhbir ਦੇ ਗਲੋਂ ਬਰਗਾੜੀ ਨਹੀਂ ਨਾ ਲੱਥਣਾ, ਸੌਦਾ ਸਾਧ ਨਹੀਂ ਨਾ ਲੱਥਣਾ, ਜੋ ਮਰਜ਼ੀ Sukhbir ਕਰਦਾ ਫਿਰ ਮੈਂ ਪੈਸਾ ਉਹਦੇ ਕੋਲ ਹੈਗਾ ਅਰਬਾਂ ਖਰਬਾਂ, ਉਹ ਕਹਦੇ ਜੀ ਮੈਂ ਵੋਟਾਂ 10 ਵੱਧ ਲੈ ਲਈਆਂ, ਮੇਰੇ ਕੋਲ ਆਹ ਵੀ ਆ ਗਿਆ, ਆਹ ਵੀ ਆ ਗਿਆ, ਜੋ ਮਰਜ਼ੀ ਕਰੇ, ਨੈਟ ਰਿਜ਼ਲਟ ਜਿੱਧਰ ਪੰਜਾਬ ਚ ਆਊਗਾ ਨਾ, Sukhbir ਕਿਤੇ ਵੀ ਨਹੀਂ ਲੱਭੂਗਾ, ਕਿਉਂਕਿ ਲੋਕ ਪੰਜਾਬ ਦੇ ਇੰਨੇ ਕਮਲੇ ਨਹੀਂਗੇ। ਸਾਡੇ ਵਾਸਤੇ ਗੁਰੂ ਸਭ ਤੋਂ ਪਹਿਲਾਂ, ਕੁਰਸੀ ਸਾਡੇ ਵਾਸਤੇ ਕੋਈ ਚੀਜ਼ ਨਹੀਂ।
ਪਰ ਸੰਮਤੀ ਚੋਣਾਂ ਦੇ ਵਿੱਚ ਰਾਜ ਕਰਦੀ ਪਾਰਟੀ ਤੋਂ ਬਾਅਦ ਅਕਾਲੀ ਦਲ ਜਿਹੜਾ ਵਾ ਉਹ ਲੀਡ ਕਰ
ਉਹਨੇ ਜੀ ਕਿੰਨੀਆਂ ਕੁ ਰਾਜ ਪਾ ਗਏ ਇੱਥੇ ਸਾਨੂੰ ਪਤਾ ਵਾ। ਸਾਡੇ ਇੱਥੇ ਬੰਦਾ ਸਰਪੰਚ ਖਲੋਤਾ ਸੀ, ਉਹਦੀ ਦਰਖਾਸਤਾਂ ਕੱਟ ਜਾ, ਅਸੀਂ ਦੂਜੇ ਬੰਦਿਆਂ ਦੀਆਂ ਦਰਖਾਸਤਾਂ ਦਿੰਦੇ ਸੀ। ਇਹਨਾਂ ਦੀਆਂ ਦਰਖਾਸਤਾਂ ਕਿਤੇ ਰਹਿ ਗਈਆਂ ਹੋਣੀਆਂ, ਕੋਈ ਅਫਸਰ ਉਫਸਰ, ਕਿਉਂਕਿ ਇਹਨਾਂ ਦੇ ਪੁਰਾਣੇ ਹੈਗੇ ਆ, ਦਰਖਾਸਤਾਂ ਰਹਿ ਗਈਆਂ। ਉਸ ਇਲੈਕਸ਼ਨ ਨੂੰ ਤੁਸੀਂ ਇਹ ਨਹੀਂ ਸਮਝਦੇ ਵੀ ਇਹ ਬਦਲ ਬਣ ਜਾਣੇ ਆ।
ਇਹ ਬਿਲਕੁਲ ਨਹੀਂ।
ਤੁਸੀਂ ਕਹਿੰਦੇ ਹੋ ਨਾ ਸੁਖਬੀਰ ਬਾਦਲ ਦੇ ਗਲੋਂ ਬਰਗਾੜੀ ਨਹੀਂ ਲੱਥਣਾ, ਸੁਖਬੀਰ ਦੇ ਗਲੋਂ ਸੌਦਾ ਸਾਧ ਨਹੀਂ ਲੱਥਣਾ, ਪਰ ਉਸੇ ਬਰਗਾੜੀ ਬਹਿਬਲ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਨੂੰ ਸੰਮਤੀ ਚੋਣਾਂ ਦੇ ਵਿੱਚ ਵੱਡੀ ਲੀਡ
ਹੋ ਸਕਦਾ ਜੀ, ਹੋ ਸਕਦਾ। ਇਹ ਸੰਮਤੀ ਚੋਣਾਂ ਹੋਰ ਚੀਜ਼ਾਂ ਹੁੰਦੀਆਂ ਨੇ, ਅਸੈਂਬਲੀ ਤੇ ਪਾਰਲੀਮੈਂਟ ਚੀਜ਼ਾਂ ਹੋਰ ਚੀਜ਼ਾਂ ਹੁੰਦੀਆਂ।
ਪਰ ਵੋਟਰ ਤਾਂ ਉਹੀ ਹੁੰਦੇ ਨੇ ਜੀ, ਸਿੱਖ ਮਾਈਂਡ, ਸਿੱਖ ਸਾਈਕੀ ਤਾਂ ਉਹੀ ਆ।
ਤੁਸੀਂ ਕਦੀ ਵੇਖਿਆ ਫਿਰ ਉੱਥੋਂ ਤੇ ਜ਼ਮਾਨਤਾਂ ਜ਼ਬਤ ਹੋਈਆਂ ਇਹਨਾਂ ਦੀਆਂ? ਤੁਸੀਂ ਦੱਸੋ ਨਾ, ਤੁਸੀਂ ਆਪੇ ਕਹਿਣ ਡਏ ਹੋ ਕਿ ਵੋਟਾਂ ਪਾਉਣ ਵਾਲੇ ਉਹੀ ਹੈ। ਜਦੋਂ ਸੁਖਬੀਰ ਦੀ ਵੀ ਤੇ ਸੁਖਬੀਰ ਦੇ ਬਾਪੂ ਦੀ ਵੀ ਜ਼ਮਾਨਤ ਜ਼ਬਤ ਹੋਈ ਆ, 100-100 ਕਰੋੜ ਰੁਪਈਆ ਲਾ ਕੇ ਵੀ, ਇਹ ਉਹੀ ਵੋਟਰ ਸੀਗੇ ਉਦੋਂ ਵੀ। ਹੁਣ ਕੀ ਹੋ ਗਿਆ ਉਹਨਾਂ ਵੋਟਰਾਂ ਨੂੰ? ਹਰ ਬੰਦੇ ਦੀ ਪੰਚਾਇਤ ਦੇ ਵਿੱਚ ਸੋਚ ਹੋਰ ਹੁੰਦੀ ਆ, ਮੈਂ ਤੁਹਾਨੂੰ ਦੱਸਦਾ ਵਾਂ। ਮਿਊਨਿਸਪੈਲਿਟੀ 'ਚ ਚੋਰ ਹੋਰ ਸੋਚ ਹੁੰਦੀ ਆ, ਅਸੈਂਬਲੀ 'ਚ ਸੋਚ ਉਸੇ ਬੰਦੇ ਦੀ ਹੋਰ ਹੁੰਦੀ ਆ, ਪਾਰਲੀਮੈਂਟ 'ਚ ਉਹਦੀ ਸੋਚ ਹੋਰ ਹੁੰਦੀ ਆ। ਬੰਦਾ ਇੱਕੋ ਹੁੰਦਾ ਵਾ, ਉਹ ਤਿੰਨਾਂ ਇਲੈਕਸ਼ਨਾਂ ਚੋਂ 'ਚ ਉਹਦੀ ਵੱਖ-ਵੱਖ ਸੋਚ ਹੁੰਦੀ ਆ। ਕਿਤੇ ਉਹਨੇ ਲੋਕਲ ਇੰਟਰਸਟ ਵੇਖਣਾ, ਕਿਤੇ ਉਹਨੇ ਸਟੇਟ ਦਾ ਇੰਟਰਸਟ ਵੇਖਣਾ, ਕਿਤੇ ਹਾਂ, ਮੁੱਦੇ ਬੇਸ਼ੱਕ ਉਹੀ ਹੁੰਦੇ ਆ, ਕਿਤੇ ਉਹਨਾਂ ਦੇਸ਼ ਦਾ ਇੰਟਰਸਟ ਵੇਖਣਾ ਵੀ ਦੇਸ਼ ਕਿਹਦੇ ਹੱਥਾਂ 'ਚ ਸੇਫ ਆ, ਸਟੇਟ ਕਿਹਦੇ ਹੱਥਾਂ 'ਚ ਸੇਫ ਆ, ਸਰਪੰਚ ਕਿਹਨੂੰ ਬਣਾਈਏ ਤੇ ਚੰਗਾ ਰਹੂਗਾ, ਪਿੰਡ ਸ਼ਾਂਤ ਵਸੂਗਾ।
ਲੋਕ ਮੁੱਦੇ ਵੀ ਹੋਰ
ਇੱਕੋ ਬੰਦੇ ਦੀ ਸੋਚ ਡਿਫਰੈਂਟ ਹੁੰਦੀ ਆ। ਇਹ ਤੁਸੀਂ ਟੇਕ it granted ਨਾ ਲਓ ਕਿ ਜਿਹੜਾ ਬੰਦਾ ਥੱਲੇ ਪੰਚਾਇਤ 'ਚ ਜਾਂ ਸੰਮਤੀ 'ਚ ਇਹਨਾਂ ਨੂੰ ਵੋਟ ਪਾ ਦਿੰਦਾ, ਉਹ ਅਸੈਂਬਲੀ 'ਚ ਵੀ ਇਹਨਾਂ ਨੂੰ ਪਾਊਗਾ ਜਾਂ ਪਾਰਲੀਮੈਂਟ 'ਚ ਪਾਊਗਾ? ਬਿਲਕੁਲ ਨਹੀਂ ਪਾਊਗਾ।
ਅੱਛਾ, ਪ੍ਰਧਾਨ ਮੰਤਰੀ 1 ਫਰਵਰੀ ਨੂੰ ਉਹਨਾਂ ਦਾ ਅੰਦਾਜ਼ਾ ਜਾਂ ਕਿਆਸ ਰਾਈ ਲਗਾਈ ਜਾ ਰਹੀ ਹੈ, ਭਾਜਪਾ ਵੱਲੋਂ ਤਾਂ ਦਾਅਵਾ ਕੀਤਾ ਜਾ ਰਿਹਾ ਕਿ ਉਹ ਪੰਜਾਬ ਫੇਰੀ ਤੇ ਆ ਰਹੇ ਆ, ਔਰ ਇੱਕ ਡੇਰਾ ਜਿਹੜਾ ਇੱਕ ਧਾਰਮਿਕ ਡੇਰਾ ਵਾ ਦੁਆਬੇ ਦਾ, ਉੱਥੇ ਉਹਨਾਂ ਦਾ ਇੱਕ ਬਹੁਤ ਵੱਡਾ ਸਮਾਗਮ ਵੀ ਹੈ। ਤੁਸੀਂ ਪ੍ਰਧਾਨ ਮੰਤਰੀ ਦੀ ਫੇਰੀ ਨੂੰ ਕਿਵੇਂ ਵੇਖਦੇ ਹੋ ਪੰਜਾਬ ਦੇ ਵਿੱਚ?
ਦੇਖੋ, ਪ੍ਰਧਾਨ ਮੰਤਰੀ ਨੇ ਕਾਂਗਰਸ ਮੁਕਤ ਦੇਸ਼ ਕਰਨ ਦੀ ਪ੍ਰਣ ਲਿਆ ਹੋਇਆ। ਉਹ ਜਿੱਥੇ ਵੀ ਉਹਨੂੰ ਜਾਪਦਾ ਵੀ ਕੋਈ ਬੰਦਾ ਪਾਪੂਲਰ ਆ, ਜਿਹਦਾ ਬੇਸ ਆ, ਉਹਨਾਂ ਨੂੰ ਜਾ ਕੇ ਮਿਲਦਾ। ਹਰ ਕੋਈ ਮਿਲ ਸਕਦਾ, ਤੁਸੀਂ ਵੀ ਮਿਲ ਸਕਦਾ, ਮੈਂ ਵੀ ਮਿਲ ਸਕਦਾ। ਚੰਨੀ ਵੀ ਨੇ, ਬਾਬਾ ਜੀ ਨੇ ਜਿਤਾਇਆ ਸੀ ਉੱਥੇ। ਇਸ ਕਰਕੇ ਹਰ ਬੰਦਾ, ਪੋਲੀਟੀਕਲ ਬੰਦਾ ਜਿਹੜਾ, ਉਹ ਉਸ ਥਾਂ ਜਾਂਦਾ ਵਾ ਜਿੱਥੇ ਉਹਨੂੰ ਜਾਪਦਾ ਵੀ ਮੈਨੂੰ ਇੱਥੇ ਜਾ ਕੇ ਪੋਲੀਟੀਕਲੀ ਫਾਇਦਾ ਹੋਊਗਾ। ਬਾਕੀ ਨਾਲੇ ਉਹਨਾਂ ਬਾਬਾ ਜੀ ਨੂੰ ਮੇਰਾ ਖਿਆਲ ਆ ਕੋਈ ਪੰਥ ਰਤਨ ਦਾ।
ਤੁਸੀਂ ਮੇਰੇ ਸਵਾਲ ਨੂੰ ਹੋਰ ਥੋੜਾ ਤਗੜਾ ਕਰ ਦਿੱਤਾ ਕਿ ਬਾਬਾ ਜੀ ਦੀ ਕਿਰਪਾ ਦੇ ਨਾਲ ਚੰਨੀ ਦੀ ਲੋਕ ਸਭਾ ਚੋਣਾਂ ਵਿੱਚ ਜਿੱਤ ਹੁੰਦੀ ਆ, ਔਰ ਕਿਆਸ ਰਾਈਆਂ ਤੇ ਵੀ ਲਗਾਈਆਂ ਜਾ ਰਹੀਆਂ ਕਿ 1 ਫਰਵਰੀ ਨੂੰ ਚਰਨਜੀਤ ਸਿੰਘ ਚੰਨੀ, ਸਾਬਕਾ ਮੁੱਖ ਮੰਤਰੀ ਪੰਜਾਬ ਜਿਹੜੇ ਆ, ਉਹ ਵੀ ਭਾਜਪਾ ਜੁਆਇਨ ਕਰ ਸਕਦੇ ਆ।
ਵੇਖੋ ਜੀ, ਇਹ ਤੁਹਾਡੇ ਕਿਆਸ ਰਾਈਆਂ, ਕਿਆਸ ਰਾਈਆਂ ਤੇ ਕਿਸੇ ਦੀਆਂ ਵੀ ਕੋਈ ਕਿਆਸ ਰਾਈਆਂ ਦਾ ਅੱਧੀ ਕਾਂਗਰਸ ਦੀ ਲੋਕ ਕਹਿੰਦੇ ਵੀ ਜਾਣ ਨੂੰ ਤਿਆਰ ਬੈਠੇ ਨੇ।
ਕਿਹੜੀ ਪਾਰਟੀ 'ਚ?
ਬੀਜੇਪੀ 'ਚ ਜੀ ਅੱਗੇ ਗਏ ਨਹੀਂ ਵੱਡੇ ਵੱਡੇ ਅੱਗੇ ਕਿੰਨੇ ਗਏ ਆ ਬੀਜੇਪੀ 'ਚ? ਅੱਗੇ ਵੱਡੇ ਵੱਡੇ ਕਿੰਨੇ ਨਾਮਵਰ ਬੰਦੇ ਗਏ ਆ।
ਫਿਰ ਇਹ ਭਾਜਪਾ ਹੋਵੇਗੀ ਜਥੇਦਾਰ ਜੀ, ਇਹ ਭਾਜਪਾ ਹੋਵੇਗੀ ਜਾਂ ਪ੍ਰੋ ਕਾਂਗਰਸ 'ਚ ਭਾਜਪਾ ਹੋਵੇਗੀ?
ਨਹੀਂ, ਉਹ ਜਿਹੜਾ ਬੰਦਾ ਚਲੇ ਜਾਂਦਾ, ਇਹ ਪ੍ਰੋ ਕਾਹਦਾ ਰਹਿ ਜਾਂਦਾ ਜੀ?
ਕਈ ਵਾਪਸ ਵੀ ਆ ਜਾਂਦੇ ਆ।
ਜਦੋਂ ਮੈਂ ਤੁਹਾਡੇ ਘਰ ਚੱਲ ਜਾਵਾਂ, ਫਿਰ ਤੁਹਾਡੇ ਬਣ ਜਾਂਦਾ ਜੀ।
ਨਹੀਂ, ਬਹੁਤ ਸਾਰੇ ਲੀਡਰ ਵਾਪਸ ਵੀ ਮੁੜ ਆਏ ਨੇ।
ਨਹੀਂ, ਕੋਈ ਜਿਹੜੇ ਮੁੜ ਆਏ ਹੋਣਗੇ, ਪਤਾ ਨਹੀਂ ਕਿਹੜੇ ਮੁੜੇ ਆ, ਮੈਂ ਤਾਂ ਵੇਖਿਆ ਨਹੀਂ ਕੋਈ ਮੁੜੇ ਮੁੜਿਆ।
ਨਹੀਂ, ਜਿੱਦਾਂ ਆਪਣੇ ਰਾਜਕੁਮਾਰ ਵੇਰਕਾ ਨੇ, ਹੋਰ ਵੀ ਕੁਝ ਜਿਹੜੇ ਪੰਜਾਬ ਦੇ ਵੱਡੇ ਨਾਮਵਰ ਲੀਡਰ ਸੀਗੇ ਜਿਹੜੇ ਮੁੜ ਆਏ, ਇੱਕ ਜਿਹੜੇ ਉਹ ਅਰੋੜਾ ਸਾਹਿਬ ਫਸੇ ਸੀਗੇ ਵੱਡੇ ਸਕੈਂਡਲ ਦੇ ਵਿੱਚ, ਉਹ ਸਾਰੇ
ਉਹ ਅਰੋੜੇ ਤੇ ਤਾਂ ਅੱਜ ਫਿਰ ਖਰਾ ਰੇਡ, ਮੈਂ ਸਵੇਰੇ ਸਵੇਰੇ ਟੀਵੀ ਸੁਣ ਲਿਆ, ਫਿਰ ਰੇਡ ਕੀਤਾ ਉਹਦੇ ਤੇ, ਹੁਸ਼ਿਆਰਪੁਰ ਵਾਲੇ ਤੇ, ਜਿਹੜਾ ਸ਼ਾਮ ਸੁੰਦਰ ਅਰੋੜਾ ਆ, ਉਹਦੇ ਤੇ ਅੱਜ ਫਿਰ ਈਡੀ ਦਾ ਸਾਰਿਆਂ ਦਾ ਰੇਡ ਸ਼ੇਡ ਹੋਏ ਆ। ਬਾਕੀ ਚੱਲਦਾ ਰਹਿੰਦਾ
ਈਡੀ ਸ਼ਾਮ ਸੁੰਦਰ ਅਰੋੜੇ ਤੇ ਤਾਂ ਰੇਡ ਕਰਦੀ ਆ ਜੀ, ਤੇ ਜਿਨ੍ਹਾਂ ਦੇ ਉੱਤੇ 30-30 ਲੱਖ ਦੇ, 55-55 ਲੱਖ ਦੇ ਪ੍ਰਧਾਨ ਥਾਪਣ ਦੇ ਜਿਹੜੇ ਦੋਸ਼ ਲੱਗ ਰਹੇ ਆ, ਉਧਰ ਈਡੀ ਅੱਖਾਂ ਕਿਉਂ ਬੰਦ ਕਰਦੀ?
ਦੇਖੋ ਜੀ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਇਹ ਦੇਸ਼ ਤਾਂ ਬਚਣਾ ਜੇ ਕਰਪਟ ਲੀਡਰ ਸਾਰੇ ਫੜੇ ਜਾਣਗੇ। ਸਭ ਤੋਂ ਵੱਡੀ ਦੁਸ਼ਮਣ ਸਮਾਜ ਦੀ ਜਿਹੜੀ ਆ ਕਰਪਸ਼ਨ, ਤੇ ਕਰਪਟ ਲੀਡਰ ਤਾਂ ਐਂ ਦਣਦਣਾਉਂਦੇ ਫਿਰਦੇ ਆ, ਉਹਨਾਂ ਦੇ ਪਤਾ ਨਹੀਂ ਕਿੰਨੀਆਂ ਕਿੰਨੀਆਂ ਪ੍ਰਾਪਰਟੀਆਂ ਬਣਾ ਲਈਆਂ। ਜਦ ਤੱਕ ਕਰਪਟ ਬੰਦਿਆਂ ਨੂੰ ਸਜ਼ਾਵਾਂ ਨਹੀਂ ਹੁੰਦੀਆਂ, ਤਦ ਤੱਕ ਸਮਾਜ ਨਹੀਂ ਸੁਧਰ ਸਕਦਾ। ਲੋਕ ਚਾਹੁੰਦੇ ਆ ਕਿ ਕਰਪਸ਼ਨ ਹਟੇ। ਜਿੱਦਣ ਕਰਪਸ਼ਨ ਹਟ ਜਾਏਗੀ, ਸਾਡਾ ਸਮਾਜ
ਚਰਚਾ ਤੇ ਇਹ ਵੀ ਹੈ ਜੀ ਕਿ ਹਿੰਦੁਸਤਾਨ ਦੇ ਲੋਕਾਂ ਨੇ ਕਰਪਸ਼ਨ ਨੂੰ ਆਪਣੇ ਜ਼ਿੰਦਗੀ ਦਾ ਜਾਂ ਇਸ ਰਾਜਨੀਤੀ ਦਾ ਇੱਕ ਹਿੱਸਾ ਜਾਂ ਅੰਗ ਹੀ ਮੰਨ ਲਿਆ।
ਚਲੋ, ਵੈਸੇ ਤੇ ਚੋਰੀ ਚੋਰੀ ਹੁੰਦੀ ਆ, ਜਦੋਂ ਆਂਹਦੇ ਆ 100 ਦਿਨ ਚੋਰ ਦਾ, ਇੱਕ ਦਿਨ ਸਾਧ ਦਾ, ਜਿੱਦਣ ਫੜੇ ਜਾਣਗੇ ਉਦਣ ਫਿਰ ਜਲੂਸ ਵੀ ਤਾਂ ਨਿਕਲ ਜਾਂਦਾ ਨਾ ਪੂਰਾ ਹੀ, ਪੱਲੇ ਤਾਂ ਕੱਖ ਨਹੀਂ ਰਹਿ ਜਾਂਦਾ ਜਿੰਨਾ ਮਰਜ਼ੀ ਪੈਸਾ ਹੋਏ ਇਹਨਾਂ ਕੋਲ। ਸੋ ਅਸੀਂ ਚਾਹੁੰਦੇ ਹਾਂ, ਮੈਂ ਤੇ ਇਹ ਚਾਹੁੰਦਾ ਵਾਂ ਕਿ ਸਾਨੂੰ ਨਾ ਪਾਕਿਸਤਾਨ ਕੋਲੋਂ, ਨਾ ਸਾਡੀ ਕੋਈ ਚੀਜ਼ ਕੋਲੋਂ ਕੋਈ ਖਤਰਾ, ਸਾਨੂੰ ਕਰਪਟ ਲੀਡਰਾਂ ਕੋਲੋਂ ਖਤਰਾ ਹੈ। ਜੇ ਕਰਪਸ਼ਨ ਦੇਸ਼ 'ਚ ਖਤਮ ਹੋ ਜਾਊਗੀ ਤੇ ਆਪਣਾ ਮੁਲਕ ਜਿਹੜਾ ਤਰੱਕੀ ਕਰੂਗਾ। ਆਪਣੇ ਫੌਜੀ ਬਹੁਤ ਬਹਾਦਰ ਨੇ, ਉਹਨਾਂ ਨੂੰ ਲੜਨ ਦੀ ਵੀ ਜਾਚ ਆ, ਦੇਸ਼ ਭਗਤ ਵੀ ਨੇ, ਦੇਸ਼ ਨਾਲ ਪ੍ਰੇਮ ਵੀ ਆ। ਉਹਨਾਂ ਵਰਗੀ ਫੌਜ ਕਿਤੇ ਨਹੀਂ ਸਾਡੇ ਵਰਗੀ। ਪਰ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ
ਤੁਸੀਂ ਫੌਜ ਦੀ ਚਰਚਾ ਛੇੜ ਲਈ ਆ। ਕੁਝ ਦਿਨ ਪਹਿਲਾਂ ਪੂਰੇ ਮੀਡੀਆ ਦੇ ਵਿੱਚ ਸਰਕਾਰ ਵੱਲੋਂ, ਫੌਜ ਦੇ ਨੁਮਾਇੰਦਿਆਂ ਵੱਲੋਂ ਇੱਕ ਅਪੀਲ ਕੀਤੀ ਜਾਂਦੀ ਆ ਕਿ ਭਾਰਤੀ ਫੌਜ ਦੇ ਵਿੱਚ ਪੰਜਾਬੀਆਂ ਦੀ, ਖਾਸ ਕਰਕੇ ਸਿੱਖ ਨੌਜਵਾਨਾਂ ਦੀ ਜਿਹੜੀ ਆ ਉਹ ਕਮੀ ਜਿਹੜੀ ਆ ਉਹ ਬਹੁਤ ਸ਼ਿੱਦਤ ਦੇ ਨਾਲ ਜਿਹੜੀ ਆ ਘਟਦੀ ਮਹਿਸੂਸ ਕੀਤੀ ਜਾ ਰਹੀ।
ਪਰ ਤੁਹਾਂ ਵੇਖਿਆ ਜੀ, ਇੱਕ ਪਰੇਡ ਦੇ ਵਿੱਚ ਇੱਕ ਨਵੀਂ ਇਹਨਾਂ ਬਣਾਈ ਆ ਬਟਾਲੀਅਨ, ਉਹਦਾ ਨਾਂ ਕੀ ਰੱਖਿਆ ਜੀ? ਬੜਾ ਵੱਡਾ ਪੁਰਾਣਾ ਜਿਹੜਾ ਇਤਿਹਾਸਕ ਨਾਂ ਸੀ ਕੋਈ, ਜਿਹ 'ਚ ਸਾਰੇ ਹੀ ਪੰਜਾਬੀ ਦੇ ਸਰਦਾਰ ਨੇ ਸਾਰੇ। ਪਰੇਡ ਨਹੀਂ ਤੁਹਾਂ ਇੱਕ ਵੇਖੀ?
ਇਹ ਸੈਂਟਰ ਗਵਰਨਮੈਂਟ ਨੇ ਰੱਖੀ?
ਹਾਂ ਹਾਂ, ਸੈਂਟਰ ਨੇ। ਉਹ ਸਭ ਤੋਂ ਵੱਡੀ ਨਾਂ ਕਰਿਆ ਬ੍ਰਹਮਪੁੱਤਰਾ, ਪਤਾ ਨਹੀਂ ਕੀ ਕੋਈ ਵੱਡਾ ਨਾਂ ਰੱਖਿਆ ਵਾ। ਉਹ ਸਾਰੇ ਪੰਜਾਬੀ ਨੇ, ਸਾਰੇ ਸਿੱਖ ਨੇ।
ਨਹੀਂ, ਉਹਦੇ ਵਿੱਚ ਪੰਥਕ ਕੋਈ, ਉਸ ਟਾਈਟਲ ਦੇ ਵਿੱਚ ਪੰਥਕ ਨਾਂ ਕੋਈ ਨਹੀਂ ਆ ਹੋਰ?
ਨਾਂ ਹੋਰ ਆ।
ਪੰਥਕ ਨਹੀਂ ਗਾ?
ਨਹੀਂ ਹੈ, ਨਾਂ ਨਹੀਂ ਪੰਥਕ, ਕਿਉਂਕਿ ਦੇਸ਼ ਬੜਾ ਵੱਡਾ ਵਾ ਜੀ, ਇੱਥੇ ਬੋਲੀਆਂ ਬੜੀਆਂ ਨੇ, ਹੋ ਸਕਦੀ ਹਰ ਸਟੇਟ 'ਚ ਜਾ ਕੇ ਸਾਡੇ ਪੰਥਕ ਬੰਦਿਆਂ ਨੂੰ ਉਹ ਬੋਲੀ ਦਾ ਨਹੀਂ ਪਤਾ ਹੁੰਦਾ ਹੋਵੇ। ਇਸ ਕਰਕੇ ਉਹ ਗੌਰਮੈਂਟ ਦਾ ਕੰਮ ਆ ਪੰਥਕ ਬਣਾਉਣਾ ਨਾ ਬਣਾਉਣਾ, ਉਹ ਸਾਡੀ ਲੀਡਰਸ਼ਿਪ ਦਾ ਕੰਮ ਆ। ਸਾਡੀ ਅਕਾਲੀ ਲੀਡਰਸ਼ਿਪ ਨੇ ਕਦੀ ਕੌਮੀ ਮਸਲੇ ਉਠਾਏ ਹੀ ਨਹੀਂ, ਇਹ ਆਪਣੇ ਜਾਤੀ ਮਸਲੇ ਉਠਾਉਂਦੇ ਰਹੇ ਆ। ਅੱਜ ਤੱਕ ਪੁਰਾਣੇ ਲੀਡਰ ਸੀ, ਉਹ ਕੌਮੀ ਮਸਲੇ ਉਠਾਉਂਦੇ ਸੀਗੇ। ਜਦੋਂ ਆਹ ਨਵੀਂ ਪੀੜ੍ਹੀ ਆ ਗਈ ਹੈ ਜਿਹੜੀ, ਇਹਨਾਂ ਨੇ ਕਦੀ ਆਪਣੇ ਪਰਿਵਾਰ ਦੀਆਂ ਗੱਲਾਂ ਕਰਦੇ ਸੀ, ਕੌਮੀ ਮਸਲਾ ਕਦੀ ਇਹਨਾਂ ਚੁੱਕੇ ਨਹੀਂ ਸੀ। ਅੱਜ ਸਾਡੇ ਵੇਖੋ ਨਾ, ਬੰਦੀ ਸਿੰਘ ਅੰਦਰ ਨੇ, ਪੰਜਾਬ ਦੇ ਮਸਲੇ ਹੱਲ ਕਰਨ ਵਾਲੇ ਨੇ। ਕਿਸਾਨ ਜਿਹੜੇ ਆ, ਇੰਨੇ ਦਿਨ ਬੈਠੇ ਰਹੇ, ਕਿਸਾਨੀ ਦੇ ਮਸਲੇ ਨੇ, ਇਹ ਮਸਲੇ ਹੱਲ ਕਰਨੇ ਚਾਹੀਦੇ ਆ। ਮੋਦੀ ਸਾਹਿਬ ਨੇ ਠੀਕ ਆ ਕੁਝ ਕੰਮ ਕੀਤੇ ਆ ਜਿਹੜੇ ਕਾਂਗਰਸ ਨੇ ਨਹੀਂ ਸੀ ਕੀਤੇ, ਜਿਸ ਤਰ੍ਹਾਂ ਲਾਂਘਾ ਖੋਲ੍ਹਿਆ ਗੁਰੂ ਨਾਨਕ ਸਾਹਿਬ ਦਾ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਬੜੇ ਵੱਡੇ ਪੱਧਰ 'ਤੇ ਮਨਾਇਆ, ਗੁਰੂ ਨਾਨਕ ਸਾਹਿਬ ਦਾ ਜਿਹੜਾ ਪ੍ਰਕਾਸ਼ ਉਤਸਵ ਸੀ ਬੜੇ ਵੱਡੇ ਪੱਧਰ 'ਤੇ ਮਨਾਇਆ। ਕੁਝ ਗੱਲਾਂ ਉਹਨਾਂ ਚੰਗੀਆਂ ਕੀਤੀਆਂ ਵੀ ਆ ਔਰ ਬਾਰ-ਬਾਰ ਉਹਨਾਂ ਇਹ ਵੀ ਕਿਹਾ ਵੀ ਜੇ ਸਿੱਖ ਨਾ ਹੁੰਦੇ ਤਾਂ ਅੱਜ ਦੇਸ਼ ਦੀ ਹੋਂਦ ਨਾ ਹੁੰਦੀ। ਉਹਨਾਂ ਵੀ ਕਿਹਾ, ਹੋਮ ਮਿਨਿਸਟਰ ਨੇ ਵੀ ਕਿਹਾ। ਇਸ ਕਰਕੇ ਜਿਹੜੀ ਚੰਗੀਆਂ ਗੱਲਾਂ, ਪਰ ਅਸੀਂ ਨਾਲ ਕਹਿੰਦੇ ਆ ਕਿ ਹੋਰ ਚੰਗੀਆਂ ਕਰੋ, ਕਿਉਂਕਿ ਪੰਜਾਬ ਬਾਰਡਰ ਸਟੇਟ ਆ, ਪੰਜਾਬ ਦੇਸ਼ ਨੂੰ ਰੋਜੀ ਰੋਟੀ ਵੀ ਖਵਾਉਂਦੀ ਆ, ਪੰਜਾਬ ਦੇਸ਼ ਦੀਆਂ ਸਰਹੱਦਾਂ ਦੀ ਰਾਖੀ ਕਰਦੇ ਨੇ ਤੇ ਪੰਜਾਬ 'ਚ ਕਿਸਾਨ ਨੂੰ ਤੇ ਜਵਾਨ ਨੂੰ ਇਹਨਾਂ ਨੂੰ ਸਤਿਕਾਰ ਮਿਲਣਾ ਚਾਹੀਦਾ, ਪੰਜਾਬ ਦੇ ਮਸਲੇ ਹੱਲ ਹੋਣੇ ਚਾਹੀਦੇ ਆ। ਸਾਡੇ ਪੰਜਾਬੀ ਸੂਬਾ ਹਾਲੇ ਤੱਕ ਵੀ ਜਿਹੜਾ ਉਹ ਕੰਪਲੀਟ ਨਹੀਂ ਹੋਇਆ, ਸਾਡੀ ਕੋਈ ਕੈਪੀਟਲ ਨਹੀਂ ਗੀ, ਸਾਡੀਆਂ ਯੂਨੀਵਰਸਿਟੀਆਂ ਦੇ ਮਸਲੇ ਨੇ, ਸਾਡੇ BBMB ਦੇ ਮਸਲੇ ਨੇ, ਸਾਡੇ ਪਾਣੀਆਂ ਦੇ ਮਸਲੇ ਨੇ। ਇਹ ਮਸਲੇ ਹੱਲ ਕਰਨ ਤੇ ਅਸੀਂ ਤਾਂ ਚਾਹੁੰਦੇ ਹਾਂ ਵੀ ਜਿਹੜਾ ਹੱਲ ਕਰੂਗਾ।
ਮੁੱਖ ਮੰਤਰੀ ਪੰਜਾਬ ਵੱਲੋਂ ਹੁਣ ਫੇਰ ਸਤਲੁਜ ਜਮਨਾ ਲਿੰਕ ਦਾ ਤੇ ਚੰਡੀਗੜ੍ਹ ਦਾ ਜਿਹੜਾ ਮਸਲਾ ਉਠਾ ਲਿਆ, ਇਹਨੂੰ 2027 ਨਾਲ ਜੋੜ ਕੇ ਵੇਖਦੇ ਹੋ ਕਿ ਜਾਂ ਇਹ ਦੇਰੀ ਨਾਲ ਜਾਗਣ ਦਾ ਇੱਕ ਵਿਸ਼ਾ ਹੈ?
ਗੱਲ ਆ ਜੀ, ਉਹ ਤਾਂ ਆਪਣਾ ਟਾਈਮ ਪਾਸ ਕਰਨ ਡਿਆ, 4 ਸਾਲ ਉਹਦੇ ਚੁਟਕਲੇ ਸੁਣਾਉਂਦਿਆਂ ਹੋ ਗਿਆ, ਨਾ ਮਸਲਾ ਕੋਈ ਹੱਲ ਹੋਇਆ ਨਾ ਕਰਨਾ। ਉਹ ਨਵੀਂ ਵੱਡੀ ਤੋਂ ਵੱਡੀ ਗੱਲ ਕਰਦਾ, ਉਹ ਜੇ 100 ਰੁਪਈਏ ਦੀ ਚੀਜ਼ ਦੇਣੀ ਹੋਏ ਨਾ ਤਾਂ 500 ਦੀ ਐਡਵਰਟਾਈਜ਼ਮੈਂਟ ਕਰ ਦਿੰਦੇ ਆ।
ਤੇ 100 ਵਾਲੀ ਫੇਰ ਰਹਿ ਜਾਂਦੀ।
ਉਹ ਰਹਿ ਜਾਂਦੀ ਆ। ਹੁਣ ਕਦੀ 10 ਲੱਖ ਦਾ, ਹੁਣ ਕਹਿੰਦੇ ਜਿਹੜੇ ਸਾਡੇ ਹਲਕਾ ਦੇ ਕੀ ਹੋਣਗੇ ਜੀ ਇੰਚਾਰਜ, ਉਹ ਦੱਸਿਆ ਕਰਨਗੇ ਵੀ ਕਾਰਡ ਬਣਾਉਣਾ ਜਿਹੜਾ 10 ਲੱਖ ਦਾ ਨਾ, ਉਹ ਇਹਨਾਂ ਦੇ ਆਪਣੇ ਉਹਨਾਂ ਦੀ ਸਿਫਾਰਿਸ਼ ਤੇ ਬਣੇਗਾ।
ਸਿਫਾਰਿਸ਼ ਤੇ ਬਣੇਗਾ।
ਇਹ ਸਾਰਾ ਐਵੇਂ ਵਾਧੂ ਆ ਜੀ, ਟਾਈਮ ਪਾਸ ਕਰਨ ਡਏ ਆ। ਇਹ ਤਾਂ ਲੋਕਾਂ ਨੂੰ ਪਤਾ ਲੱਗ ਜਾਣਾ ਇਲੈਕਸ਼ਨ ਤੋਂ ਬਾਅਦ ਵੀ ਇਹਨਾਂ ਦਾ ਕੀ ਬਣਦਾ ਵਾ। ਇਹਨਾਂ ਦੇ ਪੈਸੇ ਇਕੱਠੇ ਕਰਨ ਤੋਂ ਬਿਨਾਂ ਕਿਤੇ ਕੱਖ ਨਹੀਂ ਕੰਮ, ਨਾਲੇ ਸਰਕਾਰ ਤਾਂ ਦਿੱਲੀ ਵਾਲਿਆਂ ਚਲਾਈ ਹੈ, ਇਹਦੇ ਤੇ ਵਿਚਾਰੇ ਤੇ ਬਸ ਹੈ ਹੀ ਕੱਖ ਨਹੀਂ।
ਅੱਛਾ ਜਥੇਦਾਰ ਜੀ, ਤੁਹਾਡੇ ਡੇਰਾ ਬਾਬਾ ਨਾਨਕ ਤੋਂ ਲੈ ਕੇ ਪੂਰੇ ਪੰਜਾਬ ਦੇ ਵਿੱਚ ਕਤਲੋਗਾਰਤ ਜਾਰੀ ਆ। ਜੇ ਕੱਲ ਤੁਹਾਡੇ ਉੱਤੇ ਇੱਕ ਬਹੁਤ ਵੱਡਾ ਕਾਰੋਬਾਰੀ ਜਿਹੜਾ ਉਹ ਕਤਲ ਕਰ ਦਿੱਤਾ ਗਿਆ, ਤੁਸੀਂ ਕਿਵੇਂ ਵੇਖਦੇ ਹੋ ਕਿ ਪੰਜਾਬ ਦਾ ਲਾਅ ਐਂਡ ਆਰਡਰ ਜਿਹੜਾ ਕਿਵੇਂ ਜਿਹੜਾ ਇਹ ਸੁਧਰ ਸਕਦਾ?
ਅਸੀਂ ਤਾਂ ਕਹਿੰਦੇ ਹਾਂ ਜੀ ਪੰਜਾਬ ਦੇ ਲਾਅ ਐਂਡ ਆਰਡਰ ਨਾਂ ਦੀ ਕੋਈ ਚੀਜ਼ ਨਹੀਂ, ਪਰ ਉਹ ਰੰਗਲਾ ਪੰਜਾਬ, ਪੰਜਾਬ ਰੰਗਲਾ ਬਣਾਉਣਾ, ਯੁੱਧ ਨਸ਼ਿਆਂ ਦੇ ਵਿਰੁੱਧ, ਡੇਲੀ ਪੰਜਾਬ ਦੇ ਵਿੱਚ ਨਸ਼ਿਆਂ ਨਾਲ ਘੱਟ ਤੋਂ ਘੱਟ 50 ਬੰਦੇ ਰੋਜ਼ ਡੇਲੀ ਨਸ਼ਿਆਂ ਨਾਲ ਮਰਦੇ ਆ ਮੁੰਡੇ। ਅਸੀਂ ਲੋਕ ਵੇਖਦੇ ਹਾਂ ਕੰਧਾਂ ਨਾਲ ਵੱਜਦੇ ਫਿਰਦੇ, ਨਸ਼ਾ ਜਿਹੜਾ ਫ੍ਰੀ ਆ, ਕੋਈ ਇਹਨਾਂ ਨੂੰ ਡੱਕਣ ਵਾਲਾ ਹੀ ਨਹੀਂਗਾ। ਗੈਂਗਸਟਰਾਂ ਦਾ ਪੂਰਾ ਰਾਜ ਆ। ਕਿੰਨੇ ਲੋਕ ਵੱਡੇ ਵੱਡੇ ਸ਼ਹਿਰਾਂ ਦੇ ਵਿੱਚੋਂ 200-200, 400-400 ਬੰਦਾ ਜਿਹੜਾ ਨਾ ਜੀ ਉਹ ਮਹੀਨਾ ਦੇ ਰਿਹਾ ਇਹਨਾਂ ਨੂੰ। ਗੁਰਦਾਸਪੁਰ, ਬਟਾਲਾ, ਕਲਾਨੌਰ, ਡੇਰਾ, ਅੰਮ੍ਰਿਤਸਰ ਤਾਂ ਭਲਾ ਵੱਡੇ ਸ਼ਹਿਰਾਂ 'ਚ ਤਾਂ ਬਹੁਤ ਵੱਡੀ ਗੱਲ ਆ। ਗੈਂਗਸਟਰਾਂ ਦਾ ਕੰਪਲੀਟ ਰਾਜ ਆ ਇੱਥੇ। ਕੋਈ ਪੁੱਛ ਕੇ ਗੈਂਗਸਟਰ ਇੰਟਰਵਿਊ ਕਰਦੇ ਆ।
ਉਹਨਾਂ ਦੀ ਪੁਸ਼ਤ ਪਨਾਹੀ ਕੌਣ ਕਰ ਰਿਹਾ?
ਪੁਸ਼ਤ ਪਨਾਹੀ ਸਰਕਾਰਾਂ ਹੀ ਕਰਦੀਆਂ, ਹੋਰ ਕੌਣ ਕਰਦੇ ਜੀ? ਸਰਕਾਰ ਹੀ ਆ। ਇਹ ਸਰਕਾਰ ਕਹਿੰਦੀ ਸਾਨੂੰ ਸਰਕਾਰ ਬਣਾਓ, ਅਸੀਂ ਪਰਿਵਰਤਨ ਲਿਆਵਾਂਗੇ। ਇਹ ਫਰਜ਼ ਤੇ ਆਮ ਆਦਮੀ ਪਾਰਟੀ ਦੇ ਸਰਕਾਰ ਦਾ ਬਣਦਾ ਸੀਗਾ ਕਿ ਗੈਂਗਸਟਰਵਾਦ ਬੰਦ ਕਰੇ, ਨਸ਼ੇ ਬੰਦ ਕਰੇ, ਪੰਜਾਬ ਦੀ ਡਿਵੈਲਪਮੈਂਟ ਕਰੇ।
ਪਿੱਛੇ ਜੇ ਨਾਲ ਮਾਰਿਆ ਤਾਂ ਹੈ ਹੰਬਲਾ 72 ਘੰਟਿਆਂ ਦਾ, ਕੀ ਉਹਦਾ ਕੋਈ ਕਾਰਗੁਜ਼ਾਰੀ ਦਾ ਨਤੀਜਾ?
ਤੁਸੀਂ ਦੱਸੋ ਕੋਈ ਲੱਭਾ ਉਹ 'ਚ ਕੋਈ ਗੱਲ ਹੈਗੀ ਆ? ਸੈਂਕੜੇ ਲੋਕ ਮਾਰ ਦਿੱਤੇ ਆ, ਚੰਗੇ ਚੰਗੇ ਬੰਦੇ, ਗਾਇਕ ਮਾਰ ਦਿੱਤੇ, ਪਲੇਅਰ ਮਾਰ ਦਿੱਤੇ, ਇੰਡਸਟਰੀਲਿਸਟ ਮਾਰ ਦਿੱਤੇ, ਕਾਰੋਬਾਰੀ ਮਾਰ ਦਿੱਤੇ, ਤੇ ਕੌਣ ਬਚਾਉਣ ਵਾਲਾ ਕੌਣ ਆ ਕਿਸੇ ਨੂੰ?
ਤੁਹਾਡੀ ਪਾਰਟੀ ਜੇ ਰਾਜ ਭਾਗ ਵਿੱਚ ਆਉਂਦੀ ਆ, ਕੀ ਏਜੰਡਾ ਹੋਵੇਗਾ ਨਸ਼ਿਆਂ ਦੇ ਉੱਤੇ ਜਾਂ ਫਿਰ ਗੈਂਗਵਾਰ ਦੇ ਉੱਤੇ?
ਬਹੁਤ ਬੁਰਾ ਹਾਲ ਹੈ। ਜ਼ੀਰੋ ਟੋਲਰੈਂਸ, ਇਹ ਤਾਂ ਕਰਾਂਗੇ ਤਾਂ ਤਾਂ ਪਤਾ ਲੱਗੂਗਾ।
ਉਹਦਾ ਕਾਂਗਰਸ ਵੀ ਕਹਿੰਦੀ ਸੀ, ਆਮ ਆਦਮੀ ਪਾਰਟੀ ਵੀ ਕਹਿੰਦੀ ਸੀ ਜ਼ੀਰੋ ਟੋਲਰੈਂਸ।
ਚਲੋ ਜੋ ਉਹਨਾਂ ਨੂੰ ਉਹਨਾਂ ਦੇ ਰਾਜ ਭਾਗ ਕਰਕੇ ਵੇਖ ਲਿਆ, ਅਸੀਂ ਤੇ ਆਏ ਨਹੀਂ। ਮੈਂ ਤੁਹਾਡੇ ਸਾਹਮਣੇ ਬੈਠਾ, ਮੈਨੂੰ 50 ਸਾਲ ਪੋਲਿਟਿਕਸ ਹੋ ਗਏ, ਮੈਂ ਰਾਜ ਭਾਗ 'ਚ ਤਾਂ ਆਇਆ ਹੀ ਨਹੀਂਗਾ। ਰਾਜ ਭਾਗ 'ਚ ਮੈਂ 2 ਮਹੀਨੇ ਰਿਹਾ ਸਿਰਫ, ਤਾਂ ਮੈਂ ਵਜ਼ੀਰੀ ਛੱਡ ਦਿੱਤੀ ਸੀ। 2 ਮਹੀਨੇ ਵਜ਼ੀਰ ਰਿਹਾ, ਮੈਂ 2 ਸਾਲ ਜੇਲ੍ਹ 'ਚ ਰਿਹਾ। ਮੈਂ ਤਾਂ ਅਸੂਲ ਪ੍ਰਸਤ ਬੰਦਾ ਵਾਂ, ਮੈਂ ਜਿਹੜੀ ਗੱਲ ਕਰਾਂਗਾ ਉਹ ਤੇ ਪੂਰਾ ਨਿਭਾਵਾਂਗਾ, ਨਹੀਂ ਤਾਂ ਘਰ ਬਹਿ ਜਾਵਾਂਗਾ। ਇਸ ਕਰਕੇ ਜੇ ਸਾਨੂੰ ਮੌਕਾ ਪਰਮਾਤਮਾ ਨੇ ਦਿੱਤਾ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਦੇ ਵਿੱਚ, ਤੇ ਅਸੀਂ ਪੰਜਾਬ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਆ, ਸਾਡਾ ਆਪਣਾ ਘਰ ਆ, ਅਸੀਂ ਇਹਨੂੰ ਉੱਜੜਨ ਨਹੀਂ ਦਿਆਂਗੇ। ਅਸੀਂ ਹਰ ਬਰਾਦਰੀ ਦਾ, ਹਰ ਧਰਮ ਦਾ ਸਤਿਕਾਰ ਕਰਾਂਗੇ, ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ, ਪੰਜਾਬ ਦੀ ਡਿਵੈਲਪਮੈਂਟ ਕਰਾਂਗੇ। ਗੱਲੀਂ ਬਾਤੀਂ ਨਹੀਂ, ਪ੍ਰੈਕਟੀਕਲ ਕਰਕੇ ਦੱਸਾਂਗੇ।
ਸੋ ਇਹ ਸਨ ਸਾਬਕਾ ਮੰਤਰੀ ਅਤੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਕੌਮੀ ਆਗੂ ਜਥੇਦਾਰ ਸੁੱਚਾ ਸਿੰਘ ਜੀ ਛੋਟੇਪੁਰ, ਜਿਨ੍ਹਾਂ ਨੇ ਪੂਰੀ ਤਸੱਲੀ ਦੇ ਨਾਲ ਵਿਸਥਾਰ ਸਹਿਤ ਸਾਡੇ ਸਵਾਲਾਂ ਦੇ, ਸਾਡੇ ਪੰਜਾਬ ਦੇ ਲੋਕਾਂ ਦੇ ਸਵਾਲਾਂ ਦੇ ਔਰ ਡਾਇਸਪੋਰਾ ਵਿੱਚ ਰਹਿੰਦੇ ਪੰਜਾਬੀਆਂ ਦੇ ਸਵਾਲਾਂ ਦੇ ਜਵਾਬ ਦਿੱਤੇ ਆ। ਫਿਰ ਕਦੀ ਮੌਕਾ ਮਿਲੇਗਾ ਤੇ ਤੁਹਾਨੂੰ ਫਿਰ ਸੁੱਚਾ ਸਿੰਘ ਜੀ ਛੋਟੇਪੁਰ ਦੇ ਨਾਲ ਰੂਬਰੂ ਕਰਵਾਵਾਂਗੇ। ਕੈਮਰਾਮੈਨ ਨਰੇਸ਼ ਦੇ ਨਾਲ ਕਲਮ news ਲਈ ਕਲਾਨੌਰ ਤੋਂ ਕੁਲਦੀਪ ਸਿੰਘ ਜਾਫਲਪੁਰ।